ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ। ਆ ਗਈ ਮੇਰੇ ਧੀ?
ਹਾਂਜੀ, ਆ ਗਈ।
ਹੈਂ? ਕਿੰਨੀ ਲਿੱਸੀ ਹੋ ਰਹੀ ਐ।
ਲੈ ਮੰਮੀ, ਜੇ ਤੁਹਾਨੂੰ ਮੇਰੀ ਇੰਨੀ ਫਿਕਰ ਸੀ, ਫਿਰ ਉਹਦੇ ਦਾ ਮੇਰਾ ਪਤਾ ਲੈਣਾ ਸੀ, ਸਾਰ ਲੈਣੀ ਸੀ।
ਨਾ ਤੂੰ ਕਿਹੜਾ ਪੁੱਤ ਫੋਨ ਕਰ ਲਿਆ ਸੀ? ਕਈ ਵਾਰੀ ਫੋਨ ਲਾ ਲਿਆ, ਗੱਲ ਹੀ ਨਹੀਂ ਕਰਾਉਂਦੇ ਹੈਗੇ। ਦੀਪਾ ਕਹਿੰਦਾ ਤਾਂ ਮੈਂ ਖੇਤ ਐ, ਕਿਤੇ ਮੈਂ ਬਾਹਰ ਗਿਆ ਹੋਇਆ, ਕਿਤੇ ਕਿਵੇਂ, ਤੈਨੂੰ ਪਤਾ ਹੀ ਐ ਫਿਰ।
ਫੋਨ ਕਾਹਤੋਂ ਲਾਵੇਂ? ਮੇਰਾ ਫੋਨ ਤਾਂ ਤੁਸੀਂ ਰੱਖ ਲਿਆ, ਮੈਂ ਕਿੱਥੋਂ ਲਾਵਾਂ ਫੋਨ ਤੁਹਾਨੂੰ? ਮੇਰੇ ਕੋਲ ਕਿਹੜਾ ਨੰਬਰ ਹੈ ਕੋਈ?
ਨਹੀਂ ਪੁੱਤ, ਅਸੀਂ ਤਾਂ ਲਾਉਂਦੇ ਸੀ, ਫਿਰ ਗੱਲ ਤਾਂ ਕਰਾ ਹੀ ਸਕਦੇ ਨੇ। ਚੱਲ ਤੇਰੇ ਕੋਲ ਤਾਂ ਹੈ ਨਹੀਂ, ਫੋਨ ਨਹੀਂ ਹੈਗਾ, ਨੰਬਰ ਨਹੀਂ ਹੈਗਾ, ਚੱਲ ਮੰਨਦੇ ਆ। ਦੀਪੇ ਕੋਲ ਤਾਂ ਸਾਰਾ ਕੁਝ ਹੈਗਾ, ਉਹ ਤਾਂ ਗੱਲ ਕਰਾ ਹੀ ਸਕਦਾ ਨਾ।
ਨਹੀਂ, ਪਰ ਟਾਈਮ ਲੱਗਦਾ ਕਈ ਵਾਰ, ਜਾਂ ਮੈਨੂੰ ਤਾਂ ਪਤਾ ਨਹੀਂ ਲੱਗਾ ਮੰਮੀ, ਕਦੇ ਫੋਨ ਲਾਇਆ ਤਾਂ ਹੈ ਨਹੀਂ ਤੁਸੀਂ।
ਚੱਲ ਕੋਈ ਨਾ ਪੁੱਤ, ਹੁਣ ਮੈਂ ਤਾਂ ਤੈਨੂੰ ਲੈਣ ਆਈ ਆਂਗੀ, ਤਿਆਰ ਹੋ ਜਾ।
ਲੈਣ ਤਾਂ ਮੰਮੀ ਤੁਸੀਂ ਆ ਗਏ, ਪ੍ਰਗਟ ਤੋਂ ਪੁੱਛ ਕੇ ਆਏ, ਉਹਨਾਂ ਨੇ ਹਾਂ ਕਰੀ ਆ?
ਲੈ ਪ੍ਰਗਟ ਨਹੀਂ ਭੇਜਿਆ ਮੈਨੂੰ, ਕਹਿੰਦਾ ਮਾਂ ਤੂੰ ਜਾ ਕੇ ਲਿਆ, ਕਹਿੰਦਾ ਘਰ ਸੁੰਨਾ ਸੁੰਨਾ ਖਾਣ ਨੂੰ ਪੈਂਦਾ।
ਜੇ ਅੱਛਾ ਤੁਹਾਨੂੰ ਉਹਨਾਂ ਨੇ ਭੇਜਿਆ, ਫਿਰ ਉਹ ਖੁਦ ਕਿਉਂ ਨਹੀਂ ਆਏ?
ਕੰਮ ਸੀ ਪੁੱਤ, ਤੈਨੂੰ ਪਤਾ ਹੀ ਨਾ ਉਹਦੇ ਕੰਮ ਦਾ, ਕਿੰਨੀ ਕੁ ਛੁੱਟੀ ਮਿਲਦੀ ਆ ਉਹਨੂੰ। ਜੇ ਉਹਨੇ ਛੁੱਟੀ ਲੈ ਲਈ ਨਾ ਤੇ ਉਹ ਘਰੇ ਬਹਿ ਜਾਊਗਾ, ਫਿਰ ਖਾਵਾਂਗੇ ਕਿੱਥੋਂ ਆਪਾਂ?
ਹਾਂ ਮੰਮੀ, ਪਤਾ ਹੀ ਹੈ ਮੈਨੂੰ ਉਹਨਾਂ ਦੇ ਕੰਮ ਦਾ ਤਾਂ।
ਬਸ ਫਿਰ ਤੂੰ ਤਾਂ ਮਜਬੂਰੀ ਸਮਝਦੀ ਆ ਨਾ। ਚੱਲ ਇਹਨਾਂ ਨੂੰ ਤਾਂ ਨਹੀਂ ਪਤਾ ਹੈਗਾ ਪੁੱਤ।
ਦੇਖ ਲਓ ਮੰਮੀ, ਹੁਣ ਵੀ ਤੁਹਾਡਾ ਮਨ ਬਣ ਗਿਆ ਵੀ ਹਾਂ ਮੈਨੂੰ ਲੈ ਕੇ ਹੀ ਆਣਾਗਾ।
ਤੇ ਪੁੱਤ ਜੇ ਮਨ ਬਣਿਆ ਮੈਂ ਫੇਰ ਹੀ ਆਈ ਆ ਤੈਨੂੰ ਲੈਣ, ਮੇਰੇ ਕਿਹੜਾ ਕੋਈ ਬਰੇ ਉਤ ਗਏ।
ਕਿਉਂਕਿ ਜੋ ਇੰਨਾ ਕੁਝ ਪਹਿਲਾਂ ਹੋ ਚੁੱਕਿਆ, ਉਹਨੂੰ ਦੇਖ ਕੇ ਤਾਂ ਮੈਨੂੰ ਹਜੇ ਵੀ।
ਚੱਲ ਪੁੱਤ ਐਂ ਕਰ, ਜਿਹੜੀਆਂ ਪਿਛਲੀਆਂ ਗੱਲਾਂ ਸੀ ਉਹਨਾਂ ਤੇ ਪਾ ਤੂੰ ਮਿੱਟੀ ਤੇ ਅੱਜ ਤੋਂ ਨਾ ਇੱਕ ਨਵੀਂ ਜ਼ਿੰਦਗੀ ਸ਼ੁਰੂ ਕਰ ਤੇ ਤੂੰ ਪਾ ਕੱਪੜੇ, ਚੱਲ ਹੋ ਤਿਆਰ।
ਮੈਂ ਤਾਂ ਕੀ ਕਹਿਣਾ ਮੰਮੀ, ਵੀਰੇ ਵਰਗਿਆਂ ਨੂੰ ਪੁੱਛ ਲਓ, ਜਿਵੇਂ ਉਹ ਕਹਿ ਦੇਣਗੇ ਮੈਂ ਤਾਂ ਉਵੇਂ ਕਰ ਲੂੰ।
ਉਹ ਤੇਰੀ ਤਾਈ ਤਾਂ ਕਹਿੰਦੀ ਸੀ, ਕਹਿੰਦੀ ਕੋਈ ਨਹੀਂ ਤੋਰ ਦਾਂਗੇ, ਤੇਰੇ ਭਰਾ ਨੇ ਵੀ ਕਰਤੀ ਹਾਂ।
ਇਹ ਨਾ ਹੋਵੇ ਮੰਮੀ ਅੱਜ ਲੈ ਜਾਓ, ਕੱਲ ਨੂੰ ਜਾ ਕੇ ਮੈਨੂੰ ਫੇਰ ਘਰੋਂ ਕੱਢ ਦੋ।
ਲੈ ਪੁੱਤ, ਅੱਗੇ ਤੋਂ ਨਾ ਇਹੋ ਜਿਹੀ ਗੱਲ ਕੋਈ ਨਹੀਂ ਹੁੰਦੀ ਗੀ। ਜੇ ਸਾਨੂੰ ਤੇਰੇ ਬਿਨਾਂ ਹੁਣ ਕੋਈ ਸਰਿਆ ਨਹੀਂ, ਫੇਰ ਹੀ ਅਸੀਂ ਤੈਨੂੰ ਲੈਣ ਆਏ ਆਂਗੇ। ਨਾਲੇ ਸਾਡੇ ਹੁਣ ਬਰੇ ਉੱਤੇ ਗਏ ਨੇ ਵੀ ਅਸੀਂ ਤੈਨੂੰ ਦੁਬਾਰੇ ਘਰੋਂ ਕੱਢਾਂਗੇ। ਘਰ ਤਾਂ ਪੁੱਤ ਮਸਾਂ ਬਸਦੇ ਨੇਗੇ।
ਮੰਮੀ, ਇਹ ਗੱਲ ਨਹੀਂ ਹੈਗੀ, ਦੇਖੋ ਮੈਂ ਪਹਿਲਾਂ ਵੀ ਗੇਟ ਖੜਕਾ ਖੜਕਾ ਮੁੜ ਕੇ ਆਈ, ਤੁਸੀਂ ਮੈਨੂੰ ਗੇਟ ਦੇ ਅੰਦਰ ਤੱਕ ਨਹੀਂ ਵੜਨ ਦਿੱਤਾ।
ਚੱਲ ਕੋਈ ਨਾ ਪੁੱਤ, ਗੁੱਸਾ ਨਾ ਚੀਜ਼ ਹੀ ਇਹੋ ਜਿਹੀ ਹੁੰਦੀ ਹੈ, ਉਹਦਾ ਐ ਹੁੰਦਾ ਜਾਂ ਮਰ ਜਾਂ ਜਾਂ ਮਾਰਦਾ। ਚੱਲ ਪੁੱਤ ਤੂੰ ਵਧੀਆ ਆਪਦੇ ਇੱਧਰ ਆ ਗਈ, ਪਤਾ ਨਹੀਂ ਕੀ ਕੁਛ ਹੋ ਜਾਂਦਾ।
ਉਹ ਗੱਲਾਂ ਸੋਚ ਕੇ ਤਾਂ ਮੈਨੂੰ ਹੁਣ ਐਂ ਲੱਗਦਾ ਵੀ ਤੁਸੀਂ ਮੈਨੂੰ ਲੈਣ ਆਏ ਹੋ, ਮੈਨੂੰ ਤਾਂ ਹਜੇ ਵੀ ਵਿਸ਼ਵਾਸ ਨਹੀਂ ਹੋ ਰਿਹਾ।
ਪੁੱਤ ਅਸੀਂ ਆਪਦੀ ਗਲਤੀ ਤੇ ਮਾਫੀ ਮੰਗਦੇ ਆ ਤੇਥੋਂ, ਜੇ ਤੈਨੂੰ ਹਜੇ ਵੀ ਹੈ ਤਾਂ ਤੂੰ 20 ਜੁੱਤੀਆਂ ਮਾਰ ਲੈ ਮੇਰੇ ਲਾ ਕੇ।
ਨਹੀਂ ਮੰਮੀ, ਮਾਫੀ ਤਾਂ ਤੁਸੀਂ ਮੈਥੋਂ ਕਿਉਂ ਮੰਗਦੇ ਹੋ, ਤੁਸੀਂ ਵੱਡੇ ਹੋ। ਚੱਲ ਜੇ ਤੁਸੀਂ ਇੰਨੇ ਹੀ ਕਹਿੰਦੇ ਹੋ ਵਕਤ ਤਾਂ ਮੈਂ ਤੁਹਾਡੇ ਨਾਲ ਜਾਊਂਗੀ, ਪਰ ਮੈਂ ਤੁਹਾਡੇ ਅੱਗੇ ਹੱਥ ਬੰਨ੍ਹਦੀ ਹਾਂ ਕਿ ਅੱਗੇ ਤੋਂ ਇਹ ਕੁਛ ਨਾ ਹੋਵੇ।
ਨਹੀਂ ਨਹੀਂ, ਕੁਛ ਨਹੀਂ ਹੁੰਦਾ ਪੁੱਤ, ਹੁਣ ਮੈਂ ਤੈਨੂੰ ਆਪਦੀ ਧੀ ਬਣਾ ਕੇ ਲੈ ਕੇ ਜਾਨੀ ਹੈਗੀ। ਇਹ ਹੁਣ ਬਾਰ-ਬਾਰ ਥੋੜੀ ਅਸੀਂ ਇਹੋ ਜਿਹੀਆਂ ਗਲਤੀਆਂ ਕਰਾਂਗੇ। ਨਾਲੇ ਘਰ ਵਸਾਉਣੇ ਤੇ ਪੁੱਤ ਬਾਹਲੇ ਔਖੇ ਨੇ, ਉਜਾੜ ਤਾਂ ਜਦੋਂ ਮਰਜ਼ੀ ਲੈ। ਹੈਂ।
ਉਹ ਤਾਂ ਗੱਲ ਸਹੀ ਹੈ ਮੰਮੀ ਤੁਹਾਡੀ, ਮੈਂ ਤਾਂ ਘਰ ਬਸਾਉਣਾ ਹੀ ਚਾਹੁੰਦੀ ਸੀ, ਪਰ ਮੰਮੀ ਤੁਸੀਂ ਉਹ ਨਹੀਂ ਮੰਨਦੇ ਸੀ।
ਚੱਲ ਬਸ ਫੇਰ, ਜੇ ਤਾਂ ਘਰ ਵਸਾਉਣਾ ਨਾ ਤੇ ਪਾ ਕੱਪੜੇ, ਚੱਲ ਚੱਲੀਏ।
ਚਲੋ।
ਤੈਨੂੰ ਪਤਾ ਤੁਹਾਡੇ ਕਨੂੰ ਤਾਂ ਬੱਸਾਂ ਵੀ ਟੁੱਟਵੀਆਂ ਜਾਂਦੀਆਂ ਨੇ, ਇੱਧਰ ਤਾਂ ਕੋਈ ਬੱਸ ਵੀ ਨਹੀਂ ਜਾਂਦੀ ਹੈਗੀ।
ਚਲੋ ਬਸ ਮੰਮੀ, ਕੱਪੜੇ ਤਾਂ ਮੇਰੇ ਹੀ ਪਾਏ ਹੋਏ ਨੇ, ਮੈਂ ਉਹਦਾ ਬੈਗ ਚੱਕ ਲਾਂ।
ਚੱਲ ਕੋਈ ਨਹੀਂ ਪੁੱਤ, ਨਾ ਉਧਰ ਹੀ ਮੈਂ ਚੱਲਦੀ ਹਾਂ, ਨਾ ਤੂੰ ਬੈਗ ਚੱਕ ਲਈ।
ਅੱਜ
ਚੱਲ।
ਹਾਏ, ਕੀ ਕਰੀ ਜਾਂਦਾ ਪੁੱਤ?
ਸਤਿ ਸ਼੍ਰੀ ਅਕਾਲ।
ਕਰਨਾ ਕੀ ਸੀ? ਕਰਤਾ ਤੂੰ ਤਾਂ ਮਾਂ ਉਹੀ ਕੰਮ ਜਿਹੜੇ ਤੋਂ ਤੈਨੂੰ ਰੋਕਿਆ ਸੀਗਾ।
ਲੈ, ਮੈਂ ਤੈਨੂੰ ਕੀ ਕਹਿ ਕੇ ਗਈ ਸੀ ਪੁੱਤ, ਮਾੜਾ ਮੋਟਾ ਮੂੰਹ ਸੰਭਾਲ ਕੇ ਬੋਲ।
ਕੀ ਮੂੰਹ ਸੰਭਾਲ ਕੇ ਬੋਲਾਂ?
ਇਹ
ਮੇਰਾ ਸਮਝਾਇਆ ਤਾਂ ਸਮਝ ਆਉਂਦਾ ਨਹੀਂਗਾ ਤੁਹਾਨੂੰ।
ਆਹੋ, ਹੁਣ ਛਿੱਤਰ ਖਾ ਲਈ ਮੇਰੇ ਤੋਂ। ਇਹ ਤਾਂ ਉਹੀ ਬੋਲੀ ਜਾਂਦਾ ਪੁੱਤ, ਨਾਲੇ ਆਪ ਹੀ ਭੇਜਿਆ ਮੈਨੂੰ ਇਹਨੇ, ਆਪ ਹੀ ਭੇਜਿਆ ਸੀ ਪੁੱਤ ਵੀ ਜਾ ਕੇ ਸੋਨੀ ਨੂੰ ਲੈ ਕੇ ਆ, ਵੀ ਘਰ 'ਚ ਰੌਣਕ ਨਹੀਂ ਹੈਗੀ। ਆਨੀ ਬਹਾਨੀ ਲੜਦਾ ਰਹਿੰਦਾ ਸੀ ਤੇ ਹੁਣ ਵੀ ਬੋਲੀ ਜਾਂਦਾ ਹੈਗਾ।
ਮੰਮੀ, ਮੈਨੂੰ ਤਾਂ ਨਹੀਂ ਲੱਗਦਾ ਵੀ ਤੁਹਾਨੂੰ ਇਹਨਾਂ ਨੇ ਭੇਜਿਆ, ਜਿੱਦਾਂ ਦੀਆਂ ਗੱਲਾਂ ਕਰਦੇ ਹੋ।
ਨਹੀਂ ਨਹੀਂ ਪੁੱਤ, ਇਹੋ ਜਿਹੀ ਕੋਈ ਗੱਲ ਨਹੀਂ, ਮੈਨੂੰ ਇਸੇ ਨੇ ਭੇਜਿਆ ਸੀ ਪ੍ਰਗਟ ਨੇ, ਕਹਿੰਦਾ ਮਾਂ ਜਾ ਕੇ ਸੋਨੀ ਨੂੰ ਲਿਆ।
ਜਿੰਨਾ ਇਹ ਗੁੱਸਾ ਕਰਦੇ ਨੇ ਮੰਮੀ, ਲੱਗਦਾ ਨਹੀਂ ਹੈਗਾ, ਇਹ ਤਾਂ ਗੱਲ ਤੱਕ ਨਹੀਂ ਕਰਦੇ ਮੇਰੇ ਨਾਲ।
ਕੋਈ ਨਾ ਪੁੱਤ, ਤੈਨੂੰ ਕਿੰਨਾ ਚਿਰ ਹੋ ਗਿਆ ਨਾ ਗਈ ਨੂੰ, ਐ ਗੁੱਸਾ ਗਿੱਲਾ ਤਾਂ ਹੁੰਦਾ ਹੀ ਹੈਗਾ। ਦੇਖ ਤਾਂ ਸਹੀ ਕਿਵੇਂ ਬੈਠਾ ਸੁਣ ਗਿਆ।
ਉਹ ਮਾਂ, ਮੈਂ ਤੈਨੂੰ ਪਹਿਲਾਂ ਹੀ ਸਮਝਾਇਆ ਸੀਗਾ, ਵਾਰੀ-ਵਾਰੀ ਮੇਰੇ ਤੋਂ ਨਾ ਕਹਾ ਜਿਹੜੀ ਗੱਲ ਨਹੀਂ ਕਹਿਣੀ ਮੈਂ।
ਕੋਈ ਨਾ, ਆਪ ਹੀ ਤਾਂ ਕਹੀ ਜਾਂਦਾ ਸੀ, ਕਹਿੰਦਾ ਮਾਂ ਮੇਰਾ ਘਰੇ ਜੀਣ ਲੱਗਦਾ ਹੈਗਾ, ਤੂੰ ਜਾ ਕੇ ਸੋਨੀ ਨੂੰ ਲਿਆ, ਘਰ ਸੁੰਨਾ ਸੁੰਨਾ ਪਿਆ ਹੈਗਾ। ਤੇ ਹੁਣ ਛੇਤੀ ਮੁੱਕਰ ਗਿਆ।
ਆਹੋ। ਹਾਂ ਹਾਂ, ਮੇਰੀਆਂ ਤਾਂ ਬਾਹਾਂ ਆਕੜੀਆਂ ਪਈਆਂ ਸੀ ਨਾ ਸੋਨੀ ਨੂੰ ਮਿਲਣ ਨੂੰ।
ਵੇ ਤੇਰੇ ਘਰ ਵਾਲੀ ਆ ਉਹ, ਬਾਹਾਂ ਆਕੜੀਆਂ ਪਈਆਂ ਸੀ ਨਾਲੇ ਹੋਰ।
ਬਣ ਕੇ ਵੀ ਰਹੇ ਨਾ ਫਿਰ।
ਤੇ ਕਿਉਂ ਬਣਨ ਇਹ ਕਿਹੜਾ ਭੱਜੀ ਜਾਂਦੀ ਆ?
ਇਹਦੇ ਬੋਲਣ ਦਾ ਤਰੀਕਾ ਦੇਖ ਲੈ। ਆ ਹੁਣ ਤਾਂ ਆਈ ਐ, ਨਰਮਾਈ ਨਾਲ ਗੱਲ ਕਰਦੀ ਐ, ਆ 10 ਮਿੰਟਾਂ ਨੂੰ ਦੇਖ ਲਈ। ਤੁਸੀਂ ਕੀ ਕਰਦੇ ਹੋ, ਕਿੱਥੇ ਜਾਂਦੇ ਹੋ, ਕਿਉਂ ਜਾਂਦੇ ਹੋ, ਐਂ ਕਰਨਾ ਹੈ, ਉਹ ਕਰਨਾ ਹੈ, ਆਹ ਕੁਛ ਮੇਥੋਂ ਨਹੀਂ ਸੁਣਿਆ ਜਾਂਦਾ।
ਕੋਈ ਨਾ, ਮਾੜੀ ਜੀ ਗੱਲ ਤੇ ਘਬਰਾ ਜਾਣਾ, ਊਂ ਬੀਪੀ ਵਧਾ ਕੇ ਰੱਖ ਲਾਦਾ ਹੈਗਾ।
ਮੈਂ ਤਾਂ ਤੈਨੂੰ ਪਹਿਲਾਂ ਹੀ ਬਥੇਰਾ ਸਮਝਾਇਆ ਸੀ।
ਕੋਈ ਨਾ ਪੁੱਤ, ਇਹ ਤਾਂ ਹੀ ਬੋਲੀ ਜਾਊਗਾ, ਜਾਂ ਜਾ ਕੇ ਚਾਹ ਪਾਣੀ ਬਣਾ ਲਾ।
ਬਣਾ ਲਾਂਗੇ।
ਹਾਂ, ਇਹਨੂੰ ਕੀ ਕਹਿਣਾ ਹੈਗਾ, ਤੈਨੂੰ ਮੈਂ ਲੈ ਕੇ ਆਈ ਆ ਨਾ।
ਜੇ ਤੂੰ ਲੈ ਕੇ ਆਈ, ਉਹਨੂੰ ਸੱਚ ਸੱਚ ਦੱਸਣਾ ਵਾ ਵੀ ਮੇਰੇ ਕਹਿਣ ਤੇ ਲੈ ਕੇ ਆਈ ਕਿ ਆਪਦੀ ਮਰਜ਼ੀ ਨਾਲ ਲੈ ਕੇ ਆਈ?
ਬੇਟਾ ਜਾਣਾ, ਤੇਰੀ ਅਕਲ ਨੂੰ ਕੀ ਹੋਇਆ ਆ? 4 ਕਿੱਲੇ ਨੇ ਜ਼ਮੀਨ ਦੇ ਕੇ ਆਊਂ, ਉੱਥੋਂ ਖਿਆਉਣਾ ਹੈਗਾ।
ਆ ਤੇਰੇ ਚਾਰ ਕਿੱਲਿਆਂ ਨੇ ਨਾ ਮਾਂ, ਜਿੰਨਾ ਟਾਈਮ ਉਹ ਇੱਥੇ ਰਹੂ, ਮੇਰਾ ਜੀਣਾ ਜ਼ਰੂਰ ਦੁੱਬਰ ਕਰ ਦੇਣਾ ਉਹਨੇ।
ਕਰ ਦੂ ਇਹਦਾ ਜੀਣਾ ਦੁੱਬਰ, ਉਹ ਚੰਬਲ ਜਾਣਾ ਹੈ। ਤੇ ਜੁੱਤੀਆਂ ਤੋਂ ਬਾਜ ਆ ਜਾ।
ਉਹ ਆਹ ਚਾਰ ਕਿੱਲਿਆਂ ਨੇ ਨਾਲ ਮਾਂ ਕੁਛ ਨਹੀਂ ਬਣ ਜਾਣਾ। ਜਦੋਂ ਇੰਨੀ ਜ਼ਮੀਨ ਨਾਲ ਨਹੀਂ ਨਾ ਕੁਛ ਬਣਿਆ, ਆ ਚਾਰ ਕਿੱਲਿਆਂ ਨਾਲ ਕੁਛ ਲਹਿਦਾ ਬਣ ਜੂਗਾ?
ਆ ਨਾਲ ਦਾ ਗਵਾਂਢੀ ਨਾ ਉਹ ਜ਼ਮੀਨ ਵੇਚਦਾ ਹੋਵੇ, ਅਗਲੇ ਦੀ ਭਾਅ ਦੀ ਬਣ ਜਾਂਦੀ ਆ, ਚਾਹੇ ਇੱਕ ਕਨਾਲ ਹੋਵੇ, ਵੀ ਸਾਡੀ ਜ਼ਮੀਨ ਚ ਰਲੂ ਆ। ਤੈਨੂੰ ਤਾਂ ਜਮੇ ਲਾਲਚ ਨਹੀਂ ਹੈਗਾ ਕਾਸੇ ਦਾ। ਆ ਦੇਖ ਲੈ, ਭੱਜ ਕੇ ਦੇਖ ਲੈ, ਇੱਕ ਕਿੱਲਾ ਵੇਚਦੇ ਸੀ ਨਾਲ ਦਾ, ਤਾਂ ਵੀ ਦੇਖ ਲੈ ਵਿਆਜ ਤੇ ਪੈਸੇ ਚੱਕ ਕੇ ਨਾਲ ਦੀ ਜ਼ਮੀਨ ਖਰੀਦ ਲਈ ਵੀ ਇੱਥੋਂ ਨਾ ਖੁੰਝ ਜੇ।
ਨਾਲ ਵਾਲੇ ਨਾਲ ਵਾਲੇ ਦੀ ਬਹੂ ਇਹਦੇ ਵਰਗੀ ਹੈ? ਇਹਦੇ ਵਾਂਗੂ ਰੋਕ ਟੋਕ ਕਰਦੀ ਹੈ ਉਹਨਾਂ ਨੂੰ, ਇਹਦੇ ਵਾਂਗੂ ਕਹਿੰਦੀ ਹੈ ਵੀ ਤੁਸੀਂ ਘਰੋਂ ਬਾਹਰ ਨਾ ਜਾਓ।
ਆਹੋ, ਤੇਰੇ ਨਾਲ ਉਹਦੇ ਨਾਲ ਵੀ ਜ਼ਿਆਦਾ ਭੈੜਾ ਸੁਭਾਅ ਇਹਦਾ।
ਉਹ ਪਤਾ ਹੀ ਆ ਮਾਂ ਕਿਹਦਾ ਕਿੰਨਾ ਕੁ ਸੁਭਾਅ ਭੈੜਾ ਹੈਗਾ। ਉਹ ਤਾਂ ਬੋਲ ਵੀ ਨਹੀਂ ਹੈਗੇ ਮੂੰਹ 'ਚ, ਬੋਲਦੀ ਕਿੱਦੇ ਦੇਖੀ ਹੈ ਤੂੰ ਉਹ?
ਦੂਜੇ ਦੀ ਥਾਲੀ 'ਚ ਲੱਡੂ ਐਂ ਵੱਡਾ ਲੱਗਦਾ ਹੁੰਦਾ ਆ, ਜਿਹੜਾ ਜ਼ਿੰਦਗੀ ਕੱਢਦਾ ਉਹਨੂੰ ਪਤਾ ਹੁੰਦਾ ਹੈਗਾ।
ਹਾਂ।
ਤੈਨੂੰ ਤਾਂ ਹੀ ਲੱਗਦਾ ਪਤਾ ਨਹੀਂ ਉਹ ਬਾਹਲੀ ਸਿਆਣੀ ਹੈ।
ਆ ਆਹ ਗੱਲ ਸਹੀ ਕਰੀ ਹੈ ਤੂੰ, ਜਿਹੜਾ ਜ਼ਿੰਦਗੀ ਕੱਢਦਾ ਹੁੰਦਾ ਉਸੇ ਨੂੰ ਪਤਾ ਹੁੰਦਾ। ਮੈਂ ਕੱਢਦਾ ਨਾ ਤਾਂ ਮੈਨੂੰ ਪਤਾ ਹੈਗਾ, ਤੈਨੂੰ ਨਹੀਂ ਪਤਾ।
ਹੁਣ ਹੋਰ ਡੋਲਾ ਕਰਦਾ ਨਹੀਂ ਤੇਰਾ।
ਉਹ ਮੈਂ ਤਾਂ ਇੱਕ ਕਰਾ ਕੇ ਹੀ ਪਛਤਾਉਣਾ ਹੈਗਾ, ਮੈਨੂੰ ਤਾਂ ਲੋੜ ਨਹੀਂ ਹੈਗੀ, ਮੈਂ ਤਾਂ ਇਕੱਲਾ ਹੀ ਰਹਿ ਲੂੰਗਾ।
ਚੁੱਪਚਾਪ ਕਰਕੇ ਨਾ ਬੋਲ ਪਿਆ ਕਰ, ਬੁਲਾ ਲਾ 2-4 ਦਿਨ।
ਮੇਥੋਂ ਤਾਂ ਨਹੀਂ ਬੋਲਿਆ ਜਾਂਦਾ, ਤੂੰ ਬੁਲਾ ਲਾ ਉਹਨੂੰ, ਤੂੰ ਪਿਆਰ ਨਾਲ ਰਹਿ ਲਾ, ਮੇਰੇ ਤੋਂ ਨਹੀਂ ਬੁਲਾਇਆ ਜਾਂਦਾ।
ਵੇ ਗੱਲ ਤਾਂ ਸੁਣ ਲਾ, ਕਿਉਂ ਪਾਰਾ ਵਧਾਇਆ ਹੈਗਾ? ਆਪ ਮਿੱਠਾ ਪਿਆਰਾ ਜਿਹਾ ਹੋ ਕੇ ਸਾਈਨ ਕਰਵਾ ਲਾ, ਫਿਰ ਤੈਨੂੰ ਪਤਾ ਮੈਂ ਕਿਵੇਂ ਰੱਖਣੀ ਆ, ਆਪੇ ਰੱਖ ਲੂੰਗੀ।
ਹਾਂ ਹਾਂ, ਜ਼ਮੀਨ ਤੇ ਸਾਈਨ ਕਰ ਜੂਗੀ, ਐਦੂ ਬਾਅਦ ਚ ਤੈਨੂੰ ਕਾਹਨੂੰ ਲੱਗਦਾ ਵੀ ਉਹਦੇ ਕੋਲੇ ਹੱਥ 'ਚ ਕੁਛ ਵਸ ਰਹੂਗਾ? ਸਿੱਧੇ ਸਬੂਤ ਅਗਲੀ ਕੋਲੇ ਵੀ ਮੇਰੇ ਤੋਂ ਜ਼ਮੀਨ ਨਾ ਕਰਵਾਈ ਹੈ ਤੇ ਹੁਣ ਮੈਨੂੰ ਤਲਾਕ ਦਿੰਦੇ ਆ। ਉਹਦੇ ਵਾਲੀ ਛੱਡ ਆ, ਤੇਰੇ ਵਾਲੀ ਵੀ ਨਾਲ ਲੈ ਕੇ ਜਾਊਗੀ ਉਹ।
ਆਹੋ ਜਾਊਗੀ ਨਾਲ ਮੇਰੇ ਆਈ ਲੈ ਕੇ, ਪਤਾ ਨਹੀਂ ਕੀ ਇਹਦੇ ਅਕਲ ਤੇ ਪੜਦੇ ਪਏ ਨੇ ਕੀ ਨਾ। ਤੇਰਾ ਨਹੀਂ ਮੁੰਡਿਆ ਕੁਛ ਬਣਦਾ ਜ਼ਿੰਦਗੀ 'ਚ, ਤੂੰ ਤਾਂ ਡੰਡੇ ਵਜਾਉਂਦਾ ਹੀ ਰਹੇਗਾ ਇੱਥੇ।
ਅਕਲ ਤੇ ਪਰ ਕੋਈ ਨਾ, ਮੈਂ ਤਾਂ ਕਹੀਂ ਚੰਗਾ ਹੈਗਾ, ਤੂੰ ਰੱਖ ਲੈ ਉਹਦੇ ਵਰਗੀ ਇੱਕ ਅੱਧੀ ਹੋਰ ਲਿਆ ਕੇ।
ਪਹਿਲਾਂ ਉੱਥੋਂ ਲਿਆਂਦੀ ਆ ਮਸਾਂ ਕਿ ਮੁੰਡਾ ਨਹੀਂ ਆਇਆ, ਉੱਥੇ ਲੈ ਲੈ ਪੇਪੇ ਮਾਰੇ ਭਾਈ।
ਤੇ ਕਈ ਕੀ ਕਰਨ ਸੀ ਉਹਨਾਂ ਤੋਂ, ਕਿਉਂ ਕਾਹਦੇ ਵਾਸਤੇ ਸੁਣਨ ਗਈ ਸੀ ਤੂੰ ਗੱਲਾਂ?
ਸੁਣਨ ਗਈ ਸੀ ਨਾਲੇ ਹੋਰ।
ਤੈਨੂੰ ਕਿਸੇ ਨੇ ਕਿਹਾ ਸੀ ਵੀ ਉਹਨਾਂ ਤੋਂ ਜਾ ਕੇ ਗੱਲਾਂ ਸੁਣੀ ਪਹਿਲਾਂ ਉਹਨਾਂ ਦੀ? ਉਹਨਾਂ ਨੂੰ ਮੇਰੇ ਸਾਲਿਆਂ ਨੂੰ ਮੈਂ ਮੂੰਹ ਲਾ ਕੇ ਰਾਜੀ ਨਹੀਂ ਹੈਗਾ।
ਤੈਨੂੰ ਤਾਂ ਭਾਈ ਨਹੀਂ ਲੱਜ ਸ਼ਰਮ ਹੈਗੀ, ਮੈਨੂੰ ਤਾਂ ਹੈਗੀ ਸੀਗੀ। ਆ ਉਹੀ ਗੱਲ ਕਿਤੇ ਹੋਰ ਜਾਂਦੀ ਆ, ਨਾਲੇ 4 ਕਿੱਲੇ ਜਾਂਦੇ ਇੱਥੋਂ ਖੋਜਦੇ, ਨਾਲੇ ਹੁਣ ਜੇ ਤਲਾਕ ਲੈਂਦੀ ਪਤਾ ਨਹੀਂ ਕਿੰਨੇ ਪੈਸੇ ਦੇਣੇ ਪੈਂਦੇ।
ਉਹ ਤਾਂ ਜਦੋਂ ਜ਼ਮੀਨ ਲਵਾਉਣ ਤੋਂ ਬਾਅਦ ਉਹਨੂੰ ਛੱਡੇਗੀ, ਉਹ ਤਾਂ ਤਾਂ ਵੀ ਲੈਣੇ ਪੈਣਗੇ। ਰੱਖਦਾ ਉਹਨੂੰ ਮੈਂ ਹੈ ਨਹੀਂ, ਨਾ ਅੱਜ ਰੱਖਾਂ ਨਾ ਕੱਲ ਰੱਖਾਂ।
ਆਹੋ ਕੋਈ ਨਾ, ਨਾ ਰੱਖੀ, ਖਾ ਧੱਕੇ ਜਿੱਧਰ ਖਾਣੇ ਨੇ। ਆਹ ਜੀ ਗੰਦੀ ਲਾਦ ਨੂੰ ਐਵੇਂ ਚੰਗੀ ਸੀ ਮੈਂ ਤਾਂ, ਇੱਕ ਧੀ ਹੁੰਦੀ ਨਾ ਵਿਆਹ ਕੇ ਤੋਰਦਾ ਦੀ, ਆਹ ਦਿਨ ਨਹੀਂ ਦੇਖਣਾ ਪੈਂਦਾ ਸੀ। ਤੇਰੇ ਵਾਂਗੂ ਚਬਰ ਚਬਰ ਮੂਹਰੇ ਬੋਲਦੀ ਵੀ। ਕੀ ਲਹੂ ਪੀਤਾ ਹੈਗਾ।
ਆ ਲਓ ਜੀ ਚਾਹ।
ਮੈਨੂੰ ਤਾਂ ਲੋੜ ਨਹੀਂ ਹੈਗੀ, ਨਾ ਹੀ ਮੈਂ ਬੁਲਾਇਆ ਹੈਗਾ ਵੀ ਮੈਨੂੰ ਚਾਹ ਲਿਆ ਕੇ ਦੇ।
ਫਿਰ ਜੇ ਤੁਸੀਂ ਮੇਰੇ ਨਾਲ ਹੀ ਕਰਨਾ ਸੀ, ਫਿਰ ਮੰਮੀ ਨੂੰ ਭੇਜੇ ਕਿਉਂ ਸੀ?
ਕੌਣ ਕਹਿੰਦਾ ਹੈਗਾ ਮੰਮੀ ਨੂੰ ਭੇਜਿਆ ਹੈਗਾ? ਮੰਮੀ ਆਪਣੀ ਮਰਜ਼ੀ ਨਾਲ ਗਈ ਸੀ, ਉਹਨੂੰ ਜਾ ਕੇ ਪੁੱਛ, ਮੈਂ ਤਾਂ ਕੋਈ ਭੇਜਿਆ ਨਹੀਂ।
ਇਹ ਗੱਲ ਨਾ ਮੈਂ ਬਾਰ-ਬਾਰ ਪੁੱਛੀ ਸੀ ਤੇ ਉਹਨਾਂ ਨੇ ਇਹੀ ਗੱਲ ਕਹੀ ਸੀ ਕਿ ਤੁਸੀਂ ਭੇਜਿਆਗਾ।
ਮੈਂ ਨਹੀਂ ਦੇਖ ਭੇਜਿਆ, ਨਾ ਮੈਨੂੰ ਕੋਈ ਸ਼ੌਂਕ ਚੜਿਆ ਸੀ ਮੰਮੀ ਨੂੰ ਤੈਨੂੰ ਲੈਣ ਭੇਜਣ ਨੂੰ।
ਤੁਹਾਡਾ ਇੰਨੇ ਟਾਈਮ ਬਾਅਦ ਵੀ ਗੁੱਸਾ ਲਿਆ ਨਹੀਂ, ਇਹੋ ਜਿਹਾ ਤਾਂ ਮੈਂ ਕੁਛ ਕਰਿਆ ਨਹੀਂ ਹੈਗਾ।
ਬਸ ਗੱਲ ਇੱਕ ਸਿੱਧੀ ਹੀ ਆ ਯਾਰ, ਮੇਰੇ ਤੋਂ ਤੇਰੇ ਨਾਲ ਨਹੀਂ ਰਿਹਾ ਜਾਂਦਾ ਗਾ। ਤੂੰ ਆਪਦਾ ਟਿਕਾਣਾ ਕੋਈ ਹੋਰ ਦੇਖ ਲੈ।
ਆਹ ਕਿਹੜੀ ਗੱਲ ਹੋਈ ਵੀ ਮੇਰੇ ਨਾਲ ਰਿਹਾ ਨਹੀਂ ਜਾਂਦਾ? ਜੇ ਨਹੀਂ ਰਹਿਣਾ ਸੀ ਫਿਰ ਮੇਰੇ ਨਾਲ ਪਹਿਲਾਂ ਵਿਆਹ ਹੀ ਕਿਉਂ ਕਰਾਇਆ ਸੀਗਾ?
ਬਸ ਇਹੀ ਤਾਂ ਗਲਤੀ ਹੋ ਗਈ ਸੀ ਵੀ ਤੇਰੇ ਨਾਲ ਵਿਆਹ ਕਰਵਾਇਆ ਸੀਗਾ। ਜੇ ਉਦੋਂ ਪਤਾ ਹੁੰਦਾ ਇਹ ਗੱਲਾਂ ਦਾ ਤਾਂ ਸ਼ਾਇਦ ਮੈਂ ਕਰਵਾਉਂਦਾ ਵੀ ਨਾ।
ਮੈਂ ਤਾਂ ਤੁਹਾਨੂੰ ਕਦੇ ਐਂ ਕੁਛ ਕਿਹਾ ਨਹੀਂ ਹੈਗਾ।
ਇਹ ਮੇਰਾ ਜਿਹੜਾ ਮਨ ਹੈਗਾ ਇਹ ਬਦਲਿਆ ਵੀ ਤੂੰ ਹੀ ਹੈਗਾ, ਜਿਹੜੀ ਇੰਨੀ ਰੋਕ ਟੋਕ ਕਰਦੀ ਸੀਗੀ। ਹੁਣ ਉਹ ਦੁਬਾਰੇ ਪਹਿਲਾਂ ਵਾਲੀਆਂ ਗੱਲਾਂ ਨਹੀਂ ਬਣ ਸਕਦੀਆਂ।
ਰੋਕ ਟੋਕ ਨਾ ਮੈਂ ਤੁਹਾਡੇ ਚੰਗੇ ਵਾਸਤੇ ਕਰਦੀ ਸੀ।
ਇੰਨੀ ਵੀ ਚੰਗੀ ਨਹੀਂ ਹੁੰਦੀ ਰੋਕ ਟੋਕ ਵੀ ਜਿਹੜਾ ਬੰਦੇ ਨੂੰ ਗੁਲਾਮ ਬਣਾ ਕੇ ਰੱਖ ਲਓ ਆਪਦਾ। ਨਾ ਗੁਲਾਮੀ ਮੈਂ ਕਦੇ ਪਹਿਲਾਂ ਕੀਤੀ ਹੈ, ਨਾ ਮੈਂ ਕਦੇ ਅੱਗੇ ਕਰਾਂ।
ਜੇ ਮੈਨੂੰ ਆਹ ਟਾਈਮ ਦਾ ਪਤਾ ਹੁੰਦਾ ਨਾ ਵੀ ਤੁਸੀਂ ਮੰਮੀ ਨੂੰ ਨੀ ਭੇਜਿਆ, ਮੈਂ ਕਦੇ ਨਹੀਂ ਆਉਂਦੀ ਸੀ।
ਹੁਣ ਵੀ ਜਾ ਸਕਦੀ ਹੈ, ਸਮਾਂ ਹੈਗਾ ਤੇਰੇ ਕੋਲੇ ਜਾਣ ਨੂੰ ਬਹੁਤ। ਕਿਹੜਾ ਤੈਨੂੰ ਕਿਸੇ ਨੇ ਰੋਕ ਕੇ ਰੱਖਿਆ ਹੈਗਾ? ਆਪਦਾ ਸਮਾਨ ਚੱਕ ਤੇ ਵਾਪਸ ਜਾ।
ਮੈਂ ਕੋਈ ਖੜਿਆ ਹੋਣਾ, ਜਦੋਂ ਜੀ ਕਰੇ ਮੈਨੂੰ ਲੈ ਆਓ, ਜਦੋਂ ਜੀ ਕਰੇ ਮੈਨੂੰ ਵਗ ਜਾ।
ਕੌਣ ਲੈਣ ਗਿਆ? ਕੀ ਮੈਂ ਲੈਣ ਗਿਆ ਸੀ ਜਿਹੜੀ ਤੂੰ ਆਹ ਗੱਲ ਮੈਨੂੰ ਸੁਣਾਉਣੀ ਹੈ? ਮਾਂ ਲੈਣ ਗਈ ਸੀ, ਉਹਨੂੰ ਜਾ ਕੇ ਕਹਿ ਵੀ ਕਿਉਂ ਲੈਣ ਗਈ ਸੀ, ਨਾਲੇ ਤੈਨੂੰ ਦੱਸ ਦੂ ਉਹ ਵੀ ਤੈਨੂੰ ਕਾਹਦੇ ਵਾਸਤੇ ਲੈ ਕੇ ਆਈ ਹੈ।
ਤੁਸੀਂ ਵੀ ਦੱਸ ਦਿਓ ਨਾ ਫਿਰ ਕਾਹਦੇ ਵਾਸਤੇ ਲੈ ਕੇ ਆਈ ਆ। ਤੇ ਫਿਰ ਤੁਸੀਂ ਮੰਮੀ ਨੂੰ ਭੇਜਿਆ ਹੀ ਕਿਉਂ ਸੀ?
ਮੈਂ ਨਹੀਂ ਭੇਜਿਆ, ਦੇਖ ਮੇਰੇ ਤੋਂ ਵਾਰੀ-ਵਾਰੀ ਨਾ ਇਹ ਗੱਲ ਕਹਾ, ਨਾ ਮੈਂ ਉਹਨੂੰ ਅੱਜ ਭੇਜਿਆ, ਨਾ ਕੱਲ ਭੇਜਿਆ, ਨਾ ਹੀ ਮੈਂ ਅੱਗੇ ਕਿਤੇ ਭੇਜਿਆ ਉਹਨੂੰ ਤੈਨੂੰ ਲੈਣ ਵਾਸਤੇ।
ਫਿਰ ਤੁਸੀਂ ਜਾਣ ਹੀ ਨਾ ਦਿੰਦੇ ਨਾ ਜਦੋਂ ਘਰੋਂ ਗਈ ਸੀ ਤਾਂ ਸਾਨੂੰ।
ਮੈਨੂੰ ਨਹੀਂ ਪਤਾ ਸੀ ਉਹ ਕਦੋਂ ਗਈ ਹੈ, ਉਸ ਟਾਈਮ ਤਾਂ ਮੈਂ ਵੀ ਘਰੇ ਹੈ ਨਹੀਂ ਸੀ। ਮੈਂ ਤਾਂ ਬਥੇਰਾ ਰੋਕਿਆ ਸੀਗਾ ਮਾਂ ਨੂੰ, ਮੈਨੂੰ ਕੀ ਪਤਾ ਸੀਗਾ ਮੇਰੇ ਘਰੋਂ ਜਾਣ ਤੋਂ ਮਗਰੋਂ ਤੈਨੂੰ ਲਿਆ ਕੇ ਬਿਠਾ ਲੂਗੀ।
ਤੁਸੀਂ ਚਾਹ ਹੁਣ ਪੀਣੀ ਨੀ?
ਨਹੀਂ ਪੀਣੀ, ਜਦੋਂ ਜਿਹੜਾ ਕੁਝ ਖਾਣਾ ਪੀਣਾ ਹੋਊਗਾ ਨਾ ਆਪ ਜਾ ਕੇ ਖਾ ਲੂੰ, ਆ ਮੇਰੇ ਹੱਥ ਲੱਗੇ ਨੇ ਦੋ, ਜਾਂ ਉਹਦੀ ਮਾਂ ਨੂੰ ਕਹਿ ਦੂੰਗਾ ਮੈਂ।
ਚੱਲ ਠੀਕ ਆ, ਜੇ ਨਹੀਂ ਪੀਣੀ ਤਾਂ ਤੁਹਾਡੀ ਮਰਜ਼ੀ।
ਆ ਗਈ ਇੱਥੇ ਦਿਮਾਗ ਖਾਣ ਮੇਰਾ, ਉੱਤੋਂ ਮਾਂ ਆ ਗਈ ਇਹ। ਜਦੋਂ ਮੈਂ ਇੱਕ ਵਾਰੀ ਰੋਕਤਾ ਮਾਂ ਨੂੰ, ਕੀ ਲੋੜ ਪਈ ਸੀ ਇਹਨੂੰ ਇੱਥੇ ਲਿਆਉਣ ਦੀ?
ਮੈਨੂੰ ਕੀ ਪਤਾ ਸੀ ਵੀ ਮੇਰੇ ਨਾਲ ਇਹ ਐਂ ਕਰਨਗੇ। ਮੈਂ ਕੰਮ ਲਈ, ਮੈਨੂੰ ਤਾਂ ਇੰਨਾ ਚਾਅ ਚੜਿਆ ਸੀ ਕਿ ਮੈਂ ਜਾ ਰਹੀ ਹਾਂ, ਮੈਨੂੰ ਮੰਮੀ ਲੈਣ ਆਏ, ਇਹਨਾਂ ਨੇ ਬੁਲਾਇਆ, ਪਰ ਇਹ ਤਾਂ ਗੱਲ ਕੁਛ ਹੋਰ ਹੀ ਨਿਕਲੀ। ਨਾਲੇ ਮੇਰੇ ਤਾਂ ਭਰਾ ਭਰਜਾਈ ਵੀ ਇੰਨੇ ਖੁਸ਼ ਸੀਗੇ ਕਿ ਚੱਲ ਸਾਡੀ ਕੁੜੀ ਆਪਦੇ ਘਰੇ ਚੱਲੀ ਆ, ਪਰ ਆਏਂ ਨਹੀਂ ਪਤਾ ਸੀ ਨਾ ਵੀ ਮੇਰੇ ਨਾਲ ਤਾਂ ਇੱਥੇ ਆ ਕੇ ਵੀ ਆਹ ਕੁਛ ਹੋਣਾ। ਕਿਸੇ ਨੂੰ ਵੀ ਕੀ ਦੋਸ਼ ਦੇ ਸਕਦੀ ਹਾਂ ਜਦੋਂ ਰੱਬ ਨੇ ਮੇਰੀ ਕਿਸਮਤ ਹੀ ਮਾੜੀ ਲਿਖਤੀ। ਪਹਿਲਾਂ ਮੇਰੇ ਮਾਂ ਪਿਓ ਨਹੀਂ ਛੱਡੀ, ਹੁਣ ਮੈਨੂੰ ਸਹੁਰਾ ਘਰ ਵੀ ਵਧੀਆ ਨਹੀਂ ਦਿੱਤਾ। ਜੇ ਰੱਬਾ ਤੂੰ ਮੈਨੂੰ ਇੰਨੇ ਦੁੱਖ ਦੇਣੇ ਸੀ, ਫਿਰ ਮੈਨੂੰ ਵੀ ਲੈ ਜਾਂਦਾ ਨਾ। ਮੈਥੋਂ ਕੀ ਕਰਾਉਣਾ ਸੀ ਇੱਥੇ? ਦਰ ਦਰ ਦੀਆਂ ਠੋਕਰਾਂ ਖਾਂਦੀ ਫਿਰਦੀ ਹਾਂ, ਨਾ ਉੱਧਰ ਦੀ ਨਾ ਇੱਧਰ ਦੀ, ਨਾ ਪੇਕੇ ਰਹਿ ਸਕਦੀ ਹਾਂ ਤੇ ਨਾ ਸਹੁਰੇ ਰੱਖਦੇ ਨੇ।
ਲੈ ਤੁਸੀਂ ਇੱਥੇ ਫੋਨ ਦੇਖੀ ਜਾਂਦੇ ਹੋ, ਦੀਦੀ ਦਾ ਫੋਨ ਫਾਨ ਨਹੀਂ ਆਇਆ?
ਨਾ, ਆਇਆ ਨਹੀਂ, 3-4 ਦਿਨ ਹੋ ਗਏ।
ਤੇ ਤੁਸੀਂ ਲਾ ਲੈਣਾ ਸੀ, ਪੁੱਛ ਤਾਂ ਲੈਂਦੇ ਵੀ ਕਿਵੇਂ ਆ ਸਾਰੇ ਉੱਥੇ, ਠੀਕ ਠਾਕ ਆ ਕਿਤੇ ਉੱਥੇ ਲਿਜਾ ਕੇ।
ਮੈਂ ਤਾਂ ਫਿਰ ਕੰਮ 'ਚ ਹੁੰਦਾ, ਤੂੰ ਲਾ ਲਿਆ ਕਰ ਘਰੇ, ਤੂੰ ਵਿਹਲੀ ਹੁੰਦੀ ਆਂ।
ਲੈ ਮੇਰੇ ਫੋਨ 'ਚ ਤਾਂ ਬੈਲੈਂਸ ਹੈ ਨਹੀਂਗਾ, ਮੈਂ ਤੁਹਾਨੂੰ ਕਿਹਾ ਵੀ ਸੀ ਵੀ ਬੈਲੈਂਸ ਕਰਵਾ ਦਿਓ।
ਫਿਰ ਮੈਂ ਭੁੱਲ ਗਿਆ, ਹੁਣ ਤੈਨੂੰ ਪਤਾ ਖੇਤ ਦੇ ਕੰਮਾਂ ਦਾ।
ਚੱਲ ਕੋਈ ਨਹੀਂ, ਮੈਨੂੰ ਤਾਂ ਨਾ ਟੈਨਸ਼ਨ ਜੀ ਹੋਈ ਪਈ ਆ ਵੀ ਦੀਦੀ ਨੇ ਆਪ ਤਾਂ ਫੋਨ ਲਾਉਣਾ ਹੀ ਸੀ, ਪਤਾ ਨਹੀਂ ਕੀ ਗੱਲ ਹੋਈ ਹੋਊਗੀ ਉੱਥੇ।
ਕੰਮਾਂ ਕੰਮਾਂ 'ਚ ਰੁੱਝ ਗਏ ਹੋਣੇ,
ਹਾਂ, ਫੇਰ ਵੀ ਇੱਕ ਵਾਰੀ ਗੱਲ ਹੋ ਜਾਂਦੀ ਨਾ, ਪਤਾ ਲੱਗ ਜਾਂਦਾ ਵੀ ਬਾਈ ਨੇ ਉਹਨੂੰ ਕੀ ਕਿਹਾਗਾ।
ਤਾਂ ਕਰਕੇ ਨਹੀਂ ਲਾਇਆ ਹੋਣਾ। ਹੂੰ। ਚਲੋ ਜਾ ਆਵਾਂਗੇ ਆਪਾਂ ਇੱਕ ਦਿਨ ਤੇ ਦੇਖ ਲਾਂਗੇ, ਟਾਈਮ ਕੱਢ ਲਾਂਗੇ।
ਹਜੇ ਤਾਂ ਕਿੱਥੇ ਟਾਈਮ ਆ। ਚਲੋ ਕੋਈ ਨਹੀਂ, ਮੈਂ ਫੋਨ ਲਾ ਕੇ ਪੁੱਛੂੰਗੀ।
ਹੂੰ। ਆ ਨਿਬੇੜ ਲਈਏ ਪਾਣੀ ਪੂਣੀ ਦਾ, ਫਿਰ ਦੇਖਦੇ ਹਾਂ। ਹਾਂ, ਜਾਂ ਤੂੰ ਤੇਰੇ ਵਾਲੇ ਫੋਨ ਤੋਂ ਲਾ ਲਈ, ਹੱਥ ਨੇ ਪੈਸੇ ਪਵਾ ਦੂੰ।
ਠੀਕ ਹੈ, ਠੀਕ ਆ। ਤੇ ਮੈਨੂੰ ਨਾ ਤੁਹਾਨੂੰ ਮੈਂ ਦੱਸਣਾ ਭੁੱਲ ਗਈ, ਤਾਂ ਮੌਕਾ ਹੀ ਨਹੀਂ ਮਿਲਿਆ ਗੱਲ ਕਰਨ ਦਾ ਕਦੇ।
ਹੂੰ। ਕੀ?
ਮੈਨੂੰ ਉਹਦੀ ਸੱਸ ਦੀਆਂ ਗੱਲਾਂ ਨਾ ਬਾਹਲੀਆਂ ਅਜੀਬ ਜਿਹੀਆਂ ਲੱਗੀਆਂ, ਤੁਹਾਨੂੰ ਨਹੀਂ ਲੱਗੀਆਂ?
ਲੱਗੇ ਤੇ ਹੈਗੇ, ਹੁਣ ਕਰੀਏ ਕੀ, ਜਾਂ ਤਾਈ ਨੇ ਕਰਤਾ, ਵੱਡੇ ਬੈਠੇ ਸੀ।
ਵੈਸੇ ਉਹਦੀ ਸੱਸ ਚਲਾਕ ਬਹੁਤ ਆ ਹਨਾ।
ਤੇਜ਼ ਆ ਸੱਸ ਤਾਂ।
ਕੋਈ ਗੱਲ 'ਚ ਨਹੀਂ ਆਉਣ ਦਿੱਤਾ।
ਉਹਦੇ ਦਾ ਕਿਵੇਂ ਬੋਲਦੀ ਸੀ, ਅੱਜ ਕਿਵੇਂ ਮਿੱਠੀਆਂ ਮਾਰਦੀ ਸੀ, ਉਹਦੇ ਆਈ ਸੀ।
ਅੱਛਾ, ਕੋਈ ਗੱਲ 'ਚ ਨਹੀਂ ਆਉਣ ਦਿੱਤਾ, ਹਰੇਕ ਗੱਲ ਦਾ ਜਵਾਬ ਘੜੀ ਬੈਠੀ ਸੀ ਪਹਿਲਾਂ ਹੀ।
ਨਾ ਨਾ।
ਮੂੰਹ ਤੇ ਮਿੱਠੀ ਆ, ਮਗਰੋਂ ਖੋਟੀ ਆ ਉਹ।
ਸਹੀ ਗੱਲ ਆ, ਪਰ ਪਤਾ ਨਹੀਂ ਕਿਉਂ ਮੈਨੂੰ ਐਂ ਲੱਗਦਾਗਾ ਵੀ ਜਿਵੇਂ ਉਹਦੀ ਸੱਸ ਬਸ ਆਪ ਹੀ ਲੈ ਗਈ, ਬਾਈ ਨਹੀਂ ਚਾਹੁੰਦਾ ਵੀ ਉੱਥੇ ਜਾਵੇ। ਮੈਨੂੰ ਫੀਲ ਹੋਇਆ ਉਹਨਾਂ ਦੀਆਂ ਗੱਲਾਂ ਤੋਂ।
ਉਹਦਾ ਚਾਮ ਚੜਕ ਜੀ ਤੇਜ਼ ਬਹੁਤ ਆ।
ਸਹੀ ਗੱਲ ਆ, ਬੁੜੀਆਂ ਹੁੰਦੀਆਂ ਹੀ ਤੇਜ਼ ਆ।
ਹੂੰ।
ਵੈਸੇ ਚਲੋ ਸਾਰੀਆਂ ਨੀ ਇੱਕੋ ਜਿਹੀਆਂ ਹੁੰਦੀਆਂ, ਪਰ ਇਹ ਗੱਲਾਂ ਤੋਂ ਮੈਨੂੰ ਬਹੁਤ ਤੇਜ਼ ਲੱਗੀ। ਹਰੇਕ ਗੱਲ ਤੇ ਕਹਿ ਦਿਆ ਕਰੇ ਉਹਦਾ ਤਾਂ ਟਾਈਮ ਨਹੀਂ, ਉਹ ਤਾਂ ਆ ਨਹੀਂ ਸਕਦਾ। ਮੈਨੂੰ ਤਾਂ ਐਂ ਲੱਗਦਾ ਆਪਦੇ ਮੁੰਡੇ ਤੋਂ ਪੁੱਛ ਕੇ ਵੀ ਨਹੀਂ ਆਈ ਹੁੰਦੀ ਜਿਵੇਂ।
ਨਾ ਨਾ, ਮੈਨੂੰ ਲੱਗਦਾ ਉਹ ਜਿੰਨੀ ਉੱਪਰ ਆ ਨਾ ਉਨੀ ਥੱਲੇ ਧਰਤੀ 'ਚ ਆ ਉਹ। ਇਹੋ ਜਿਹੀ ਆ ਉਹ।
ਪਰ ਫਿਰ ਵੀ ਨਾ ਆਪਾਂ ਨੂੰ ਨਾ ਗੇੜਾ ਰੱਖਣਾ ਚਾਹੀਦਾ ਦੀਦੀ ਕੋਲੇ, ਜਾ ਕੇ ਤਾਂ ਆਉਣਾ ਚਾਹੀਦਾ ਆਪਾਂ ਨੂੰ।
ਹੂੰ। ਜਾ ਕੇ ਆਵਾਂਗੇ ਆਪਾਂ ਇੱਕ ਦਿਨ ਚ ਨਿਬੇੜ ਲਈਏ ਕੰਮ ਜੀ ਬਸ।
ਵੈਸੇ ਤਾਈ ਨੇ ਨਹੀਂ ਕੋਈ ਗੱਲ ਕਰੀ ਤੁਹਾਡੇ ਨਾਲ?
ਨਾ, ਤਾਈ ਕੋਲ ਮੈਂ ਜਾਈ ਨਹੀਂ ਗਿਆ, 2 ਦਿਨ ਹੋ ਗਏ। ਤਾਇਆ ਮਿਲਿਆ ਸੀ ਕੱਲ ਖੇਤ, ਕਹਿੰਦਾ ਕਿਵੇਂ ਆ, ਮੈਂ ਠੀਕ ਆ। ਫਿਰ ਉਦੋਂ ਬਾਅਦ ਤਾਏ ਨਾਲ ਵੀ ਨਹੀਂ ਗੱਲ ਹੋਈ।
ਕੀ ਪਤਾ ਮੈਂ ਕਿਹਾ ਤਾਈ ਦੀ ਕੋਈ ਨਾ ਕੋਈ ਗੱਲ ਹੋਈ ਹੋਵੇ ਦੀਦੀ ਨਾਲ।
ਨਾ ਨਾ, ਤਾਈ ਨੂੰ ਮੈਂ ਜਾ ਕੇ ਆਉਂਗਾ ਆਪਣੇ ਤਾਈ ਕੋਲ ਕੀ ਕਹਿੰਦੇ ਸੀ।
ਹਾਂ, ਤੁਸੀਂ ਪੁੱਛ ਕੇ ਆਇਓ।
ਹੂੰ।
ਬਾਕੀ ਕੋਈ ਨਹੀਂ, ਮੈਂ ਨਾ ਫੋਨ ਲਾਉਂਗੀ, ਦੀਦੀ ਨਾਲ ਗੱਲ ਕਰੂੰਗੀ, ਪੁੱਛੂੰਗੀ ਵੀ ਸਾਰੇ ਠੀਕ ਠਾਕ ਆ।
ਹੂੰ। ਮੈਂ ਰਿਚਾਰਜ ਕਰਾਉਂਗਾ, ਫਿਰ ਤੂੰ ਹੱਥ ਨੇ ਲਾ ਲਈ।
ਠੀਕ ਆ।
ਹੂੰ। ਚਾਹ ਬਣਾ ਦੇ ਨਾਲ ਥੋੜੀ ਜਿਹੀ ਮੈਨੂੰ, ਮੈਂ ਖੇਤ ਜਾਣਾ।
ਠੀਕ ਆ।
ਹੋਰ ਬੇ ਆ ਗਿਆ।
ਆ ਗਿਆ? ਘਰੇ ਵੀ ਟਿਕ ਜਾ ਕਰ, ਬਾਹਰ ਫਿਰਦਾ ਰਹਿਣਾ।
ਉਹ ਬੇਬੇ, ਪਿੰਡ 'ਚ ਗਿਆ ਸੀ ਯਾਰਾਂ ਦੋਸਤਾਂ ਨੂੰ ਮਿਲਣ ਇੰਨੇ ਟਾਈਮ ਦਾ।
ਯਾਰ ਦੋਸਤ ਹੀ ਨਹੀਂ ਲੋਟ ਆਉਂਦੇ, ਫਿਰ ਕਹੂਗਾ ਵਿੱਚ ਬੋਲਦੀ ਹੈਗੀ।
ਲੈ, ਜਦੋਂ ਦਾ ਬਾਹਰ ਗਿਆ ਗੱਲ ਨਹੀਂ ਹੋਈ ਕਿਸੇ ਨਾਲ ਵੀ। ਹੁਣ ਆਇਆਗਾ, ਹੁਣ ਤਾਂ ਮਿਲਣਾ ਉਹਨਾਂ ਨੂੰ, ਫਿਰ ਅਗਲੇ ਐਂ ਕਹਿ ਦਿੰਦਾ ਹਵਾ ਖਰਾਬ ਹੋ ਗਈ, ਬੁਲਾਉਣੋਂ ਵੀ ਹਟ ਗਿਆ।
ਇਹ ਤਾਂ ਮੈਂ ਵੀ ਕਹਿਣੀ ਆ, ਮਾਂ ਨਾਲ ਤਾਂ ਤੈਨੂੰ ਟਾਈਮ ਨਹੀਂ ਮਿਲਦਾ, ਬਾਹਰ ਆ ਕੇ ਦੋਸਤ ਜ਼ਿਆਦਾ ਚੰਗੇ ਹੋ ਗਏ। ਇਹ ਤੈਨੂੰ ਮੈਂ ਵੀ ਕਹਿਣੀ ਆ, ਤੇਰੀ ਹਵਾ ਖਰਾਬ ਹੋ ਗਈ।
ਉਹ ਬੇਬੇ, ਤੂੰ ਤਾਂ ਆਪ ਮੇਰੇ ਯਾਰਾਂ ਦੋਸਤਾਂ ਨਾਲ ਜੀ ਤਾਨੇ ਮਿਹਣੇ ਤੂੰ ਹੀ ਬਾਹਲੇ ਦਿੰਨੀ ਆ ਮੈਨੂੰ।
ਹੋਰ ਕੀ ਕਰਾਂ ਫਿਰ?
ਸਾਰਾ ਦੇਖਣਾ ਪੈਂਦਾ ਗਾ, ਯਾਰਾਂ ਦੋਸਤਾਂ ਦਾ ਵੀ ਦੇਖਣਾ ਪੈਂਦਾ ਗਾ। ਹੁਣ ਸਾਰਾ ਦਿਨ ਘਰੇ ਮੇਰਾ ਵੀ ਨਹੀਂ ਜੀ ਲੱਗਦਾ ਗਾ।
ਕਦੇ ਮਾਂ ਵਾਸਤੇ ਵੀ ਟਾਈਮ ਕੱਢ ਲਿਆ ਕਰ ਵੀ ਮਾਂ ਤੂੰ ਇਕੱਲੀ ਐ, ਕਿਵੇਂ ਰਹਿੰਦੀ ਕਿਵੇਂ ਨਾ। ਉਧਰ ਪਿਓ ਆ ਕੰਜਰ, ਉਹ ਲੈ ਕੇ ਦਵਾਈ ਜੀ ਪਿਆ ਰਹਿੰਦਾ, ਉਹ ਨਹੀਂ ਕੋਈ ਗੱਲਬਾਤ ਕਰਦਾ ਹੈਗਾ।
ਚੰਗਾ, ਤੂੰ ਬੜੀ ਟੈਨਸ਼ਨ ਨਾ ਲਿਆ ਕਰ। ਸੋਨੀ ਮੈਨੂੰ ਦਿਸੀ ਨਹੀਂ ਕਿਤੇ।
ਉਹ ਸੋਨੀ ਨੂੰ ਤਾਂ ਉਹਦੇ 6 ਮਹੀਨੇ ਹੋ ਗਏ ਜੀ, ਲੈ ਗਏ ਉਹਦੇ ਸਹੁਰੇ ਆ ਕੇ।
ਅੱਛਾ।
ਹੋਰ ਮੈਂ ਤਾਂ ਪਰਮਾਤਮਾ ਦਾ ਸ਼ੁਕਰ ਮਨਾਇਆ, ਲੈ ਗਏ ਉਹ ਆ ਕੇ, ਆਪਦੇ ਘਰੇ ਬਸੇ ਰਸੇ ਮੌਜ ਕਰੇ।
ਪਰ ਬੇਬੇ, ਮੈਨੂੰ ਉਹ ਬੰਦੇ ਨਾ ਸਹੀ ਨਹੀਂ ਲੱਗੇ ਸੀਗੇ।
ਕਿਉਂ?
ਜਿਹੜੇ ਹਿਸਾਬ ਨਾਲ ਉਹਨਾਂ ਦਾ ਚਾਲ ਚੱਲਣ ਸੀਗਾ, ਲਾਲਚੀ ਜਿਹੇ ਬੰਦੇ ਸੀਗੇ ਉਹ। ਸੋਨੀ ਤੋਰ ਤਾਂ ਦਿੱਤੀ, ਕਿਤੇ ਇਹ ਗੱਲ ਨਾ ਹੋਵੇ ਕਿਤੇ ਉਹਨੂੰ ਵਿਚਾਰੀ ਨੂੰ ਫੇਰ ਤੰਗ ਕਰੀ ਜਾਂਦੇ ਹੋਣ ਉਹ।
ਵੇ ਇਹ ਸਾਰੀਆਂ ਗੱਲਾਂ ਖੋਲੀਆਂ ਉਹਦੀ ਸੱਸ ਨਾਲ।
ਖੋਲਦਾ ਤਾਂ ਬੇਬੇ ਪਹਿਲਾਂ ਹਰੇਕ ਹੀ ਹੁੰਦਾ ਗਾ, ਬਾਅਦ ਚ ਫਿਰ ਉਹ ਗੱਲਾਂ ਤੇ ਕੋਈ ਰਹਿੰਦਾ ਨਹੀਂਗਾ।
ਹਾਂ, ਕਹਿੰਦੀ ਹਾਂ ਮੈਂ ਜ਼ਿੰਮੇਵਾਰੀ ਲੈਣੀ। ਮੈਂ ਕੱਲ ਨੂੰ ਫੇਰ ਨਾ ਮੇਰੀ ਧੀ ਕਿਤੇ ਦੁਖੀ ਕਰਕੇ ਫੇਰ ਉਰੇ ਆਉਣਾ ਪਵੇ ਉਹਨੂੰ, ਕਿੰਨੀ ਦੁਖੀ ਕਰੀਏ ਮੈਂ ਕਿਹਾ ਪਹਿਲਾਂ ਤੁਸੀਂ।
ਸੋਨੀ ਦਾ ਫੋਨ ਫਾਨ ਆਇਆ ਕੋਈ?
ਆਇਆ ਨਹੀਂ ਫੋਨ ਫੋਨ ਤਾਂ ਉਹਦੇ।
ਤੂੰ ਲਾ ਕੇ ਦੇਖੀ। ਹੂੰ? ਮੈਂ ਤਾਂ ਐ ਨਹੀਂ ਲਾਉਂਦੀ, ਮਾਂ ਸੱਸਾਂ ਐ ਕਹਿੰਦੀਆਂ, ਮਾਂ ਕਿਹੜਾ ਬਸਣ ਦਿੰਦੀ ਐ, ਫੋਨ ਤੇ ਫੋਨ ਮਾਰੀ ਜਾਂਦੀ ਐ। ਮੈਂ ਤਾਂ ਪੁੱਤ ਐਂ ਡਰਦੀ ਹਾਂ।
ਬੇਬੇ, ਮੈਂ ਤਾਂ ਕਹਿੰਦਾ ਸੋਨੀ ਕੋਲੇ ਮੈਂ ਹੀ ਜਾ ਆਉਂਦਾ, ਨਾਲੇ ਤਾਂ ਬਹਾਨੇ ਨਾਲ ਸੰਧਾਰਾ ਲੈ ਜੂੰਗਾ, ਨਾਲੇ ਦੇਖ ਆਊਂਗਾ ਵੀ ਉਹਦਾ ਹਾਲ ਚਾਲ ਕੀ ਹੈ, ਤੰਗ ਤਾਂ ਨਹੀਂ ਕਰਦੇ ਹਨਾ।
ਹਾਂ, ਆਹ ਵੀ ਗੱਲ ਤੇਰੀ ਬੜੀ ਠੀਕ ਹੈ, ਵਧੀਆ।
ਐਵੇਂ ਕਰਦਾ ਮੈਂ।
ਹਾਂ, ਵੀ ਉਹਦਾ ਪ੍ਰਾਹੁਣਾ ਤਾਂ ਹਜੇ ਹੈ ਨਹੀਂ ਇਹੋ ਜਿਹਾ ਇੰਨਾ ਤੇਜ਼ ਜਿੰਨੀ ਉਹਦੀ ਸੱਸ ਤੇਜ਼ ਹੈ। ਸੱਸ ਤਾਂ ਇਹੋ ਜਿਹੀ ਹੈਗੀ, ਜਿੰਨੀ ਉੱਤੇ ਨਾ ਮੈਨੂੰ ਲੱਗਦਾ ਉਨੀ ਧਰਤੀ 'ਚ ਹੈ।
ਬੇਬੇ, ਤੂੰ ਆਖੇਂਗੀ ਨਾ ਇਹ ਐਂ ਬੋਲਦਾ ਗਾ, ਸੱਸ ਤਾਂ ਉਹਦੀ ਚਗਲ ਆ ਸਿਰੇ ਦੀ।
ਚੱਲ ਆਪਾਂ ਤਾਂ ਐ ਕਾਹਨੂੰ ਕਹੀਏ।
ਇੰਨੀ ਲਾਲਚਣ ਬੁੜੀ ਮੈਂ ਨਹੀਂ ਦੇਖੀ ਕਦੇ।
ਲਾਲਚਣ ਕਹਿ ਸਕਦੇ ਆਪਾਂ। ਹਾਂ,
ਮੈਨੂੰ ਅੜ ਜੇ ਨਾ ਕਦੇ ਲੜਾਈ ਲੜੂਈ ਹੋ ਜੇ ਉਹਦੇ ਨਾਲ ਤਾਂ ਜਲੂਸ ਕੱਢ ਦਿਆਂ ਉਹਦਾ ਮਾਰ ਮਾਰ ਕੇ।
ਉਹ ਨਹੀਂ ਨਹੀਂ ਪੁੱਤ, ਆਪਾਂ ਆਪਦੀ ਕੁੜੀ ਵਸਾਉਣੀ ਹੈ ਕਿ ਆਪਾਂ ਫੇਰ ਲਿਆਉਣੀ ਹੈ ਦੁਬਾਰੇ?
ਮੈਨੂੰ ਤਾਂ ਡੈਣ ਜੀ ਬਾਹਲੀ ਬੁਰੀ ਲੱਗਦੀ ਆ ਉਹ।
ਨਹੀਂ, ਆਪਾਂ ਹਿਸਾਬ ਨਾਲ ਚੱਲੋ, ਆਪਾਂ ਆਪਦੀ ਕੁੜੀ ਵਸਾਉਣੀ ਹੈ ਪੁੱਤ, ਆਪਣਾ ਹੱਕ ਨਹੀਂ ਹੈਗਾ ਇੰਨਾ ਬੋਲਣ ਦਾ।
ਉਹ ਤਾਂ ਵਿਚੋਲਾ ਵੀ ਕਹਿੰਦਾ ਸੀਗਾ, ਕਹਿੰਦਾ ਸੱਸ ਤਾਂ ਜਮਾ ਗਊ ਹੈਗੀ। ਗਊ ਕਿਹੜਾ, ਉਹ ਤਾਂ ਕੁੱਤੇ ਦੀ ਵੱਢੀ ਆ ਜਮਾ।
ਵਿਚੋਲੇ ਤਾਂ ਫਿਰ ਐਂ ਹੁੰਦੇ ਆ, ਵਿਚੋਲਾ ਤੇ ਵਿੱਚ ਓਹਲਾ, ਇਹ ਐਂ ਹੁੰਦੇ ਨੇ, ਇਹਦਾ ਗੱਲਾਂ ਬਹੁਤ ਲੁਕਾਉਂਦੇ ਹੁੰਦੇ ਆ। ਮੁੰਡਾ ਨਸ਼ੇ ਪੱਤੇ ਕਰਦਾ, ਉਹ ਐਂ ਕਹਿਣਗੇ ਉਹ ਤਾਂ ਚਾਹ ਦੀ ਉਹਨੂੰ ਉਹ ਨਹੀਂ ਵੀ ਚਾਹ ਮੰਗ ਲੈ, ਚਾਹ ਦਾ ਵੀ ਆਦਤ ਨਹੀਂ ਹੈਗੀ ਤੇ ਨਾ ਕਰਦਾ ਹੁੰਦਾ ਨਸ਼ੇ ਅਗਲਾ। ਤੇ ਵਿਚੋਲਿਆਂ ਦਾ ਕੰਮ ਇਹੀ ਹੁੰਦਾ, ਓਹਲਾ ਰੱਖਦੇ ਆ ਵਿੱਚ।
ਉਹ ਬੇਬੇ, ਮੁੰਡਾ ਕਿੰਨਾ ਮਰਜ਼ੀ ਚੰਗਾ ਹੋਵੇ, ਆਪਦੀ ਮਾਂ ਮਗਰ ਲੱਗ ਕੇ ਨਾ ਉਹ ਵੀ ਉਹੋ ਜਿਹਾ ਹੋ ਜਾਂਦਾ ਫਿਰ ਤਾਂ।
ਉਹ ਫਿਰ ਪੁੱਤ ਉਹ ਤਾਂ ਨਾ ਜਿਹੜੇ ਮੁੰਡੇ ਹੁੰਦੇ ਨੇ ਮਾਂ ਦੇ ਤੇ ਘਰ ਵਾਲੀ ਦੇ ਵਿਚਾਲੇ ਫਸ ਜਾਂਦੇ, ਦੋ ਪੜਾਂ 'ਚ ਆ ਜਾਂਦੇ ਨੇ। ਮੁੰਡਿਆਂ ਦੇ ਵੀ ਕੁਛ ਸਾਰੇ ਦੀ ਗੱਲ ਨਹੀਂ ਰਹਿੰਦੀ ਹੈਗੀ, ਪਰ ਹਾਂ ਸੱਸ ਜ਼ਰੂਰ ਨਰਮ ਹੋਣੀ ਚਾਹੀਦੀ ਹੈ ਜਿਹੜੀ ਘਰ ਨੂੰ ਬੰਨ੍ਹ ਕੇ ਰੱਖੇ, ਆਪਦੇ ਧੀ ਨੂੰਹ ਧੀ ਦਾ ਘਰ ਵਸਾਵੇ।
ਉਹਨੂੰ ਇਹਦੀ ਸੋਨੀ ਦੀ ਸੱਸ ਨੂੰ ਵਸਾਉਣ ਦਾ ਨਹੀਂ ਹੈਗਾ ਗਾ। ਹੁਣ ਤਾਂ ਐਂ ਮੇਰੇ ਘਰ ਮੁੰਡੇ ਦਾ ਘਰ ਉੱਜੜ ਜੇ ਤੇ।
ਹਾਂ, ਵੀ ਸਾਰੀ ਕਬੀਲਦਾਰੀ ਮੇਰੇ ਹੱਥ 'ਚ ਮੁੱਠੀ 'ਚ ਰਹੇ, ਆਹ ਗੱਲ ਹੈ।
ਹਾਂ, ਕਬੀਲਦਾਰੀ ਕੀ, ਲਾਲਚਣ ਹੈ ਨਾ, ਚਗਲਾ ਸਿਰੇ ਦੀ।
ਲਾਲਚਣ ਵੀ ਆਹ ਸ਼ਬਦ ਨਾ ਬੋਲਿਆ ਕਰ,
ਉਹ ਕਾਹਨੂੰ ਬੇਬੇ, ਮੈਥੋਂ ਫਿਰ ਰਿਹਾ ਨਹੀਂ ਜਾਂਦਾ ਹੁੰਦਾ,
ਹਿਸਾਬ ਨਾਲ ਬੋਲਿਆ ਕਰ। ਹਾਂ, ਫਿਰ ਵੀ ਹੈ ਰਹਿਣਗੇ ਤਾਂ ਆਪਦੇ, ਤੇਰੀ ਭੈਣ ਦੀ ਸੱਸ ਹੀ ਰਹੂਗੀ ਤੇ ਮੇਰੀ ਧੀ ਦੀ ਸੱਸ।
ਖੂਨ ਖੌਲ ਜਾਂਦਾ ਮੇਰਾ।
ਇਹ ਆਪਣਾ ਇਹ ਸ਼ਬਦ ਬੋਲਣ ਦਾ ਹੱਕ ਨਹੀਂ ਕਮਲਿਆ।
ਚੱਲ ਐਂ ਕਰ ਬੇਬੇ, ਤੂੰ ਸਮਾਨ ਤਿਆਰ ਕਰ ਤੇ ਮੈਂ ਭੱਠੀ ਤੋਂ ਬਿਸਕੁਟ ਕਢਵਾ ਕੇ ਲਿਆਉਂਦਾ, ਨਾਲੇ ਤਾਂ ਸੰਧਾਰਾ ਦੇ ਆਊਂਗਾ, ਨਾਲੇ ਆਰੀਆਂ ਹੁਣ ਰੱਖਣੀਆਂ, ਬਹਾਨੇ ਨਾਲ ਵਗ ਜੂੰਗਾ।
ਹਾਂ, ਬਿਸਕੁਟ ਕਢਾ ਲੈ। ਹਾਂ, ਠੀਕ ਹੈ।
ਕਿੰਨਾ ਟਾਈਮ ਹੋ ਗਿਆ ਵਿਚਾਰੀ ਨੂੰ ਮਿਲੀ ਨੂੰ।
ਨਾਲੇ ਤੀਆਂ ਦਾ, ਨਾਲੇ ਤਾਂ ਤੀਆਂ ਦਾ ਸੰਧਾਰਾ ਹੋ ਜੂ, ਤੀਆਂ ਗੁੱਗਾ ਇਕੱਠਾ ਹੀ ਦਿੰਦੇ ਹੁੰਦੇ ਆਪਾਂ। ਨਾਲੇ ਤਾਂ ਬਿਸਕੁਟ ਕਢਾ ਲਈ ਤੇ ਨਾਲੇ ਹੋਰ ਸਮਾਨ ਵੀ ਲੈ ਲਈ ਦੁਕਾਨ ਤੋਂ, ਮਠਿਆਈ ਮਠਿਊਈ ਚੰਗੀ ਲੈ ਲਈ।
ਹਾਂ ਹਾਂ, ਕੋਈ ਗੱਲ ਨਹੀਂ, ਉਹ ਤਾਂ ਮੈਂ ਸ਼ਹਿਰੋਂ ਜਾਂਦਾ ਲੈ ਲੂੰਗਾ।
ਠੀਕ ਹੈ। ਹਾਂ, ਕਿਤੇ ਅਗਲਾ ਕਹੇ ਸੱਸ ਹੀ ਕਹਿ ਦੂਗੀ, ਲੈ ਚੌੜਾ ਹੋ ਕੇ ਆਇਆ ਸੀ ਭਾਈ, ਕੀ ਲਿਆਂਦਾ, ਇਹ ਗੱਲ ਨਾ ਹੋਵੇ।
ਕੋਈ ਨਾ ਬੇਬੇ, ਮੈਂ ਨਹੀਂ ਉਹਨਾਂ ਵਰਗਾ ਹੈਗਾ ਗਾ। ਉਹ ਵੀ ਭੁੱਖੇ ਨੰਗੇ ਖਾਲੀ ਹੱਥ ਆ ਜਾਂਦੇ ਨੇਗੇ।
ਹਾਂ, ਖਾਲੀ ਆਈ ਚੌੜੀ ਹੋ ਕੇ ਇੰਨੇ ਚਿਰ ਤੋਂ ਆਈ ਏ ਵੀ ਤੂੰ ਕੁਛ ਤਾਂ ਲੈ ਆ, ਸਿਆਣੀ ਤਾਂ ਬਾਹਲੀ ਬਣਦੀ ਆਪਦੇ ਜਾਣੀ।
ਹੂੰ। ਚੱਲ ਬੇਬੇ, ਮੈਂ ਨਾ ਭੱਠੀ ਤੋਂ ਬਿਸਕੁਟ ਕਢਵਾ ਕੇ ਲਿਆਉਣਾ ਗਾ।
ਬਿਸਕੁਟ ਤਾਂ ਕਢਾ ਲਈ, ਰੋਟੀ ਰੂਟੀ ਦਾ ਤਾਂ ਦੱਸ, ਪਾ ਦੇ ਰੋਟੀ, ਕੋਈ ਡਿੱਕਾ ਹੀ ਨਹੀਂ।
ਰੋਟੀ ਤਾਂ ਮੈਂ ਤੁਰਦਾ ਤੁਰਦਾ ਖਾ ਲੂੰਗਾ।
ਤੁਰਿਆ ਜਾਂਦਾ ਖਾ ਲੇਗਾ ਰੋਟੀ, ਘਰੇ ਬਹਿ ਕੇ ਖਾਂਦੇ ਹੁੰਦੇ ਕਿ ਤੁਰਦੇ?
ਤੂੰ ਸਮਾਨ ਪੈਕ ਕਰ ਤੇ ਮੈਂ ਹੁਣ ਜਲਦੀ ਤੋਂ ਜਲਦੀ ਸੋਨੀ ਕੋਲੇ ਜਾਂਦਾ ਗਾ।
ਚੱਲ ਚੰਗਾ, ਤੇ ਬਿਸਕੁਟਾਂ ਦਾ ਕਰ ਲਾ ਪਤਾ।
ਲੈ ਵੀ ਆ ਮੇਰੇ ਕੱਪੜੇ ਹੋ ਗਏ ਇੱਕ, ਬਾਕੀ ਸਮਾਨ ਮੈਂ ਬਾਜ਼ਾਰ ਚੋਂ। ਬੇਬੇ ਆ ਜਾ ਨਾ, ਬੜਾ ਟਾਈਮ ਲਾਤਾ।
ਆ ਗਈ, ਆ ਗਈ। ਓਹੋ, ਕੋਈ ਨਹੀਂ।
ਇਹ ਚ ਕੀ ਆ?
ਇਹ 'ਚ ਬਿਸਕੁਟ ਹੈ।
ਬਸ ਠੀਕ ਹੈ।
ਤੇ ਮੇਰੀ ਗੱਲ ਸੁਣ, ਜਿਵੇਂ ਇੱਥੇ ਬੋਲੀ ਜਾਂਦਾ ਰਹਿਣਾ ਨਾ ਉਹੀ ਸੱਸ ਨੂੰ, ਉੱਥੇ ਜਾ ਕੇ ਨਾ ਕੋਈ ਮੂੰਹ ਚੋਂ ਕੱਢ ਮਾਰੀ ਗੱਲ, ਮਸਾਂ ਕੁੜੀ ਦਾ ਘਰ ਵਸਿਆ ਹੈਗਾ।
ਬੇਬੇ ਮੈਂ ਪਹਿਲਾਂ ਜਮਾ ਨਹੀਂ ਬੋਲਦਾ, ਜੇ ਪਾਣੀ ਫਿਰ ਸਿਰ ਤੋਂ ਲੰਘਣ ਲੱਗ ਗਿਆ ਫਿਰ ਤਾਂ ਬੋਲਣਾ ਹੀ ਪਊਗਾ।
ਕੋਈ ਨਹੀਂ, ਫੇਰ ਕੀ ਜੇ ਉਹ ਬੋਲ ਵੀ ਦਊ ਤਾਂ ਵੀ ਨਾ ਕੋਈ ਜਵਾਬ ਦੇ। ਧੀਆਂ ਆਪਾਂ ਧੀ ਵਸਾਉਣੀ ਹੈ, ਨਾਲੇ ਤੇ ਧੀਆਂ ਵਾਲੇ ਦਾ ਨੀਵੇਂ ਹੁੰਦੇ ਆ ਪੁੱਤ। ਦੇਖੀ ਕਿਤੇ ਕੋਈ ਇਹੋ ਜਿਹਾ ਗੱਲ ਕੱਢ ਮਾਰੇ ਮੂੰਹ ਚੋਂ ਜਿਹੜੀ ਆਪਣੀ ਕੁੜੀ ਨੂੰ ਵੀ ਤੇ ਆਪਾਂ ਨੂੰ ਦੁੱਖ ਮਿਲੇ।
ਕੋਈ ਨਾ, ਤੂੰ ਟੈਨਸ਼ਨ ਨਾ ਲੈ।
ਹਾਂ, ਤੇ ਐਂ ਦੱਸ ਅੱਜ
ਤੇ ਦੇਖੂੰਗਾ ਮੈਂ ਇੱਕ ਅੱਧਾ ਇੱਕ ਦੋ ਦਿਨ ਲਾ ਕੇ ਆਵਾਂ ਉੱਥੇ।
ਐਂ ਪੁੱਛਦੀ ਸੀ ਵੀ ਰਹੇਗਾ ਕਿ ਆ ਜਾਏਂਗੇ ਸ਼ਾਮ ਨੂੰ?
ਹੂੰ, ਕੋਈ ਨਾ, ਉਹ ਜਿਹਾ ਟਾਈਮ ਦੇਖਾਂਗੇ, ਜੇ ਅਗਲੇ ਨੇ ਮਾੜਾ ਮੋਟਾ ਇੱਜ਼ਤ ਕੀਤੀ ਤਾਂ ਰਹਿ ਪਾਂਗੇ, ਨਹੀਂ ਲੰਘ ਆਵਾਂਗੇ।
ਉਹ ਤਾਂ ਤੇਰੇ ਸਾਰੇ ਆ, ਵਧੀਆ ਰਹੀਂ, ਵਧੀਆ ਬੋਲੀ ਤੇ ਅਗਲਾ ਰੱਖੂਗਾ ਹੀ ਫਿਰ।
ਮੈਂ ਤਾਂ ਵਧੀਆ ਬੋਲੂ, ਹੁਣ ਕਮਲਾ ਥੋੜੀ ਮੈਂ ਜਾਣ ਸਾਰ ਥੋੜੀ ਉਹਨਾਂ ਨੂੰ ਲੜਨ ਲੱਗ ਜਾਊਂਗਾ।
ਨਹੀਂ, ਮੈਂ ਤੈਨੂੰ ਕਮਲਾ ਨਹੀਂ ਕਹਿੰਦੀ ਪੁੱਤ, ਕਈ ਵਾਰੀ ਗੁੱਸਾ ਪਹਿਲਾਂ ਵਾਲਾ ਹੁੰਦਾ ਮਨ 'ਚ।
ਕੋਈ ਨਾ, ਮੈਂ ਇੰਨਾ ਕਮਲਾ ਨਹੀਂ ਹੈਗਾ, ਮੈਂ ਆਪਦੇ ਹਿਸਾਬ ਨਾਲ ਗੱਲ ਕਰੂੰਗਾ।
ਚੱਲ ਚੰਗਾ, ਵਗ ਜਾ, ਟਾਈਮ ਨਾਲ ਹੀ ਜਾ।
ਚੱਲ ਠੀਕ ਹੈ ਫਿਰ।
ਹਾਂ ਚੰਗਾ, ਚੱਲ ਸ਼ੁਕਰ ਹੈ। ਨਾਲੇ ਤਾਂ ਮੇਰੀ ਧੀ ਖੁਸ਼ ਹੋ ਗਈ ਵੀ ਮੇਰਾ ਭਰਾ ਸੰਧਾਰਾ ਲੈ ਕੇ ਆਇਆ, ਨਾਲੇ ਖੁਸ਼ੀ ਤਾਂ ਹੁੰਦੀ ਆ, ਭਾਈ ਵਗ ਜੂਗਾ, ਇਹਦੇ ਮਨ 'ਚ ਵੀ ਗੁੱਸਾ ਉਹ ਵੀ ਘਟ ਜੂਗਾ, ਤੇ ਮੈਨੂੰ ਵੀ ਚਾਅ ਹੈ ਵੀ ਚੱਲ ਮੇਰੀ ਧੀ ਕੋਲ ਗਿਆ ਮੇਰਾ ਪੁੱਤ, ਬਾਹਲਾ ਹੀ ਵਧੀਆ ਹੋ ਗਿਆ ਇਹ ਤਾਂ। ਚਲੋ ਕਰਨਾ ਹੁਣ ਕੰਮ ਧੰਦਾ ਜਿਹੜਾ ਰਹਿੰਦਾ।
ਸੋਨੀ।
ਵੀਰਾ ਆ ਗਿਆ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ, ਕਿਵੇਂ ਸੋਨੀ?
ਠੀਕ ਆ, ਵਧੀਆ। ਬੈਠੋ ਵੀਰੇ।
ਵੇ, ਹੋਰ?
ਲੈ ਲੈ ਵੀਰੇ, ਤੁਸੀਂ ਕਦੋਂ ਆਏ ਸੀ? ਮੈਨੂੰ ਦੱਸਿਆ ਹੀ ਨਹੀਂ ਹੈਗਾ।
ਲੈ ਦੱਸਣਾ ਜ਼ਰੂਰੀ ਸੀਗਾ?
ਹੋਰ ਸਹੀ ਗੱਲ ਆ, ਮੈਨੂੰ ਦੱਸ ਤਾਂ ਦਿੰਦੇ ਇੱਕ ਵਾਰ।
ਸਰਪ੍ਰਾਈਜ਼ ਵੀ ਦੇਣਾ ਹੁੰਦਾ ਹੈਗਾ ਬੰਦੇ ਨੇ। ਹੋਰ ਠੀਕ ਹੈ ਤੂੰ?
ਹਾਂਜੀ ਵਧੀਆ, ਤੁਸੀਂ ਦੱਸੋ?
ਵਧੀਆ ਵਧੀਆ।
ਤੇ ਹੋਰ ਘਰੇ ਸਾਰੇ ਠੀਕ ਆ?
ਹਾਂ ਵਧੀਆ ਵਧੀਆ, ਤੂੰ ਸੁਣਾ?
ਹਾਂ ਵੀਰੇ ਵਧੀਆ। ਫਿਰ ਵੀ ਤੁਸੀਂ ਕਦੋਂ ਆਏ ਸੀਗੇ?
ਬਸ ਮੈਂ ਤਾਂ ਥੋੜੇ ਦਿਨ ਹੀ ਹੋਏ ਨੇਗੇ।
ਅੱਛਾ।
ਹਾਂ, ਤੇ ਮੈਂ ਕਿਹਾ ਚੱਲ ਸੋਨੀ ਕੋਲੇ ਚੱਲਿਆ ਵਾਂ, ਗੇੜਾ ਮਾਰ ਆਈਏ।
ਚੱਲ ਫਿਰ ਤਾਈ ਵਰਗਿਆਂ ਨੂੰ ਲਿਆਉਂਦੇ, ਵੀਰੇ ਭਾਬੀ ਨੂੰ, ਉਹ ਨਹੀਂ ਆਏ?
ਬਸ ਮੈਂ ਕਾਹਲੀ ਕਾਹਲੀ ਜੀ ਆ ਗਿਆ, ਅੱਜ ਹੀ ਰਾਏ ਜੀ ਬਣੀ ਸੀ, ਮੈਂ ਕਿਹਾ ਚੱਲ ਜਾ ਹੀ ਆਵਾਂ ਉਹਦੇ ਕੋਲੇ।
ਚੱਲ ਵਧੀਆ, ਚੱਲ ਵਧੀਆ ਤੁਸੀਂ ਮੈਨੂੰ।
ਨਾਲੇ ਆਹ ਤੇਰੇ ਵਾਲੀ ਗੱਲ ਸੁਣ ਕੇ ਤਾਂ ਵਧੀਆ ਖੁਸ਼ੀ ਹੋਈ ਵੀ ਚੱਲ ਆ ਗਈ ਤੂੰ ਇੱਥੇ।
ਹਾਂ ਵੀਰੇ ਵਧੀਆ ਹੀ ਆ ਬਸ।
ਹੁਣ ਸੈੱਟ ਆ ਇੱਥੇ?
ਹਾਂ।
ਤੰਗ ਤਾਂ ਨਹੀਂ ਕਰਦਾ ਕੋਈ?
ਨਹੀਂ, ਠੀਕ ਆ, ਵਧੀਆ।
ਠੀਕ।
ਮੈਨੂੰ ਮੰਮੀ ਲਿਆਏ ਸੀਗੇ, ਵਧੀਆ ਰਹਿੰਦੇ ਨੇ ਮੰਮੀ।
ਚਲੋ ਵਧੀਆ ਗੱਲ ਹੈ।
ਹਾਂ।
ਚੱਲ ਵਧੀਆ ਹੋਇਆ, ਆਖਰ ਨੂੰ ਤੂੰ ਆਉਣਾ ਤਾਂ ਆਪਦੇ ਘਰ ਹੀ ਸੀ ਨਾ।
ਹੋਰ ਵੀਰੇ, ਤੁਹਾਡੀ ਇਹ ਗੱਲ ਤਾਂ ਸਹੀ ਆ, ਆਉਣਾ ਤਾਂ ਮੈਨੂੰ ਇਸੇ ਘਰ 'ਚ ਪੈਣਾ ਸੀਗਾ।
ਲੈ, ਆ ਗਈ ਚੜੇਲ ਜੀ।
ਲੈ ਕੁੜੇ, ਭਰਾ ਆ ਰਿਹਾ ਤੇਰਾ।
ਹਾਂ, ਬੈਠੋ ਮੰਮੀ।
ਹੋਰ ਮਾਸੀ?
ਹੋਰ ਤਕੜਾ ਪੁੱਤ?
ਤਕੜੀ ਐ?
ਲਿਆ ਪੁੱਤ ਚਾਹ ਪਾਣੀ ਤੂੰ।
ਹਾਂ, ਮੈਂ ਲੈ ਕੇ।
ਹਾਂ, ਮੈਂ ਤਾਂ ਤਕੜੀ ਆ ਭਾਈ। ਆ ਕੀ ਲਿਆਇਆ ਸਮਾਨ?
ਹੋਰ? ਸਮਾਨ।
ਅੱਛਾ, ਚੱਲ ਭਾਈ।
ਕੇਲੇ ਕੂਲੇ ਹੋ ਗਏ, ਮਠਿਆਈ ਹੋ ਗਈ।
ਅੱਛਾ, ਚੱਲ।
ਹਾਂ, ਅਸੀਂ ਤਾਂ ਫਿਰ ਲੈ ਕੇ ਜਾਂਦੇ ਹੁੰਦੇ ਆ ਨਾ ਸਾਰੇ ਰਿਸ਼ਤੇ ਰਿਸ਼ਤੇਦਾਰ ਚ ਕਿਤੇ ਵੀ ਜਾਈਏ।
ਚੱਲ ਵਧੀਆ ਭਾਈ, ਲੈ ਤਾਂ ਆਇਆ। ਹੱਕ ਵੀ ਬਣਦਾ, ਭੈਣ ਦੇ ਘਰੇ ਖਾਲੀ ਨਹੀਂ ਆਇਆ ਕਰਦੇ।
ਹੂੰ, ਭੈਣ ਕੋਲੇ ਆਇਆਗਾ ਹਾਂ।
ਹਾਂ, ਚੱਲ ਇੰਨੀ ਕੁ ਤਾਂ ਅਕਲ ਦੇ ਹੀ ਦਿੱਤੀ।
ਉਹ ਕਹਿੰਦੇ ਹੁੰਦੇ ਆ ਵੀ ਕਿਤੇ ਵੀ ਜਾਵੇ ਕੋਈ ਰਿਸ਼ਤੇਦਾਰ, ਖਾਲੀ ਤਾਂ ਕੋਈ ਵੀ ਨਹੀਂ ਜਾਂਦਾ ਹੁੰਦਾ ਹੈਗਾ।
ਖਾਲੀ ਤਾਂ ਹਾਂ, ਇਹਦਾ ਭਰਾ ਹੈਗਾ ਇੱਕ, ਤੇ ਉਹ ਤਾਂ ਹੀ ਆ ਜਾਂਦਾ ਹੁੰਦਾ ਖਾਲੀ ਬਾਈ।
ਹੂੰ
ਉਹਨੇ ਤਾਂ ਕਿਤੇ ਮਾਂ ਦੇ ਪੁੱਤ ਨੇ ਕੇਲਾ ਨਹੀਂ ਲਿਆ ਕੇ ਦੇਖੇ ਕਿਤੇ।
ਹੂੰ।
ਹਾਂ ਭਾਈ, ਇਹ ਚੀਜ਼ ਨਹੀਂ ਲਿਆਇਆ ਜਵਾਕਾਂ ਖਾਤਰ। ਮੈਨੂੰ ਲੱਗਦਾ ਕਹਿ ਕੇ ਦਿਨ ਹੋ ਗਏ ਭਾਈ ਤੈਨੂੰ ਆਏ ਨੂੰ ਫਿਰ।
ਮਾਸੀ ਸਾਰਾ ਕੁਝ ਲੈ ਕੇ ਆਉਂਦਾ ਹੁੰਦਾ ਉਹ, ਤੂੰ ਭੁੱਲ ਗਈ ਹੋਏਗੀ
ਕਿਵੇਂ?
ਜਿਹੜੇ ਭਰਾ ਦੀ ਗੱਲ ਕਰਦੀ ਆ।
ਲੈ, ਮੈਂ ਕਿਉਂ ਭੁੱਲ ਗਈ ਭਾਈ?
ਤੇਰੇ ਦਿਮਾਗ 'ਚ ਨਹੀਂ ਰਹੀ ਹੋਣੀ ਗੱਲ, ਸਾਰਾ ਕੁਝ ਦੇ ਕੇ ਭੇਜਦੀ ਆ ਬੇਬੇ ਉਹਨੂੰ।
ਅੱਛਾ, ਚੱਲ ਰਾਹ ਚ ਫੜਾਇਆ ਹੁੰਦਾ ਹੋਣਾ ਕਿਸੇ ਨੂੰ।
ਹਾਂ, ਬੁੜੀ ਆ, ਭੁੱਲ ਗਈ ਹੋਏਗੀ, ਬੁੜੀਆਂ ਦੇ ਵਿਚਾਰੀਆਂ ਦਿਮਾਗ ਘੱਟ ਹੁੰਦਾ ਨਾ।
ਹਾਂ, ਹੋਰ ਮੇਰੇ ਤਾਂ ਕਿੱਥੇ ਦਿਮਾਗ ਰਹਿੰਦਾ। ਹਾਂ।
ਹੂੰ, ਚੱਲ ਹੋਰ ਤਕੜੀ ਰਹਿੰਦੀ ਆ ਤੂੰ?
ਮੈਂ ਤਾਂ ਠੀਕ ਆ, ਹੋਰ ਦੱਸ ਸਾਰੇ ਘਰੇ ਠੀਕ ਆ ਤੁਹਾਡੇ?
ਗਿੱਟੇ ਗੋਡਿਆਂ 'ਚ ਠੀਕ ਆ?
ਜੇ ਗਿੱਟੇ ਗੋਡੇ ਨਾਲ ਤੁਰਦੇ ਆ ਤਾਂਹੀਓ ਬਾਹਰੋਂ ਆ ਗਈ।
ਹੂੰ, ਟੁੱਟ ਜਾਣ ਪਰੇ।
ਹਾਂ, ਜੇ ਦੁਖਦੇ ਹੁੰਦੇ ਫਿਰ ਮੰਜੇ 'ਚ ਇੱਥੇ ਪਈ ਹੁੰਦੀ।
ਹੋਰ? ਹਾਂ, ਉਹ ਤਾਂ ਪਤਾ ਹੀ ਲੱਗੀ ਜਾਂਦਾ ਵੀ ਵਧੀਆ ਘੋੜੇ ਵਰਗੀ ਹੈ।
ਹਾਂ, ਹੋਰ ਤੇਰੀ ਮਾਂ ਠੀਕ ਹੈ?
ਹਾਂ ਹਾਂ, ਵਧੀਆ।
ਗੋਡੇ ਜੇ ਪਵਾਏ ਸੀਗੇ?
ਹਾਂ, ਉਹਦੇ ਪਵਾਏ ਆ ਵਿਚਾਰੀ ਦੇ ਗੋਡੇ। ਹੂੰ, ਹੌਲੀ ਹੌਲੀ ਕਰ ਲੈਂਦੀ ਹੈ ਕੰਮ।
ਗੋਡੇ ਪਵਾ ਕੇ ਤੁਰੂਗੀ। ਚੱਲ ਕਰ ਤਾਂ ਲੈਂਦੀ ਐ, ਪਕਾਈ ਜਾਂਦੀ ਐ ਰੋਟੀ ਪਾਣੀ ਹੈ।
ਹੂੰ, ਹਾਂ, ਪਰ ਤੇਰੇ ਵਾਂਗੂ ਚੂਤ ਚਲਾਕੀਆਂ ਨਹੀਂ ਕਰਦੀ।
ਚੱਲ ਵਧੀਆ। ਹਾਂ, ਇਹ ਚ ਕੀ ਲਿਆ ਹੈ?
ਇਹ ਚ ਬਿਸਕੁਟ ਹੈ ਤੇ ਮਠਿਆਈ ਹੈ ਤੇ ਜਿਹੜਾ ਸਾਰਾ ਸਮਾਨ ਜਿਹਾ ਹੁੰਦਾ ਸੰਧਾਰੇ ਦਾ, ਤੇ ਇਹਦੇ ਚ ਵੀ ਮਠਿਆਈ ਹੈਗੀ।
ਹੂੰ, ਅੱਛਾ, ਹਾਂ ਹਾਂ,
ਉਹ ਜਿਹੜੇ ਉਹ ਹੁੰਦੇ ਹੈਗੇ ਚਮਚਮ ਜੇ ਹੁੰਦੇ ਆ, ਨਵੇਂ ਚੱਲੇ ਆ, ਤੂੰ ਤਾਂ ਕਦੇ ਖਾ ਕੇ ਨਹੀਂ ਦੇਖੇ ਹੋਣੇ।
ਅੱਛਾ ਅੱਛਾ।
ਮੈਂ ਕਿਹਾ ਚੱਲ ਲੈ ਜਾਵੇ।
ਨਾ ਨਾ, ਅਸ ਤਾਂ ਕਾਕਾ ਮਠਿਆਈ ਤੂੰ ਲਿਆ ਸਾਡੇ ਤਾਂ ਘਰੇ, ਸਾਡੇ ਤਾਂ ਮੈਨੂੰ ਲੱਗਦਾ ਕਿਸੇ ਨੂੰ ਇਹ ਨਹੀਂ ਪਤਾ ਵੀ ਮਠਿਆਈ ਚੀਜ਼ ਕੀ ਹੁੰਦੀ ਹੈ।
ਹੂੰ ਹੂੰ ਹੂੰ, ਭੁੱਖੇ ਲੱਗੇ ਵਿਆਹਾਂ 'ਚ ਖਾਣ ਵਾਲੇ ਆ।
ਹਾਂ, ਹੋਰ ਤੂੰ ਲਿਆਇਆ ਪੁੱਤ, ਸਾਨੂੰ ਕਾਹਨੂੰ ਪਤਾ। ਚੱਲ ਤੇਰੀ ਭੈਣ ਇੰਨੇ ਚ ਮਠਿਆਈ ਤਾਂ ਦੇਖ ਲੂਗੀ।
ਹੂੰ ਹੂੰ, ਹੋਰ ਤਗੜੀ ਰਹਿੰਦੀ ਹੈ ਮਾਸੀ ਫਿਰ?
ਹਾਂ, ਮੈਂ ਤਾਂ ਵਧੀਆ, ਮੈਨੂੰ ਕਿਹਾ, ਮੈਂ ਤਾਂ ਘੋੜੇ ਵਰਗੀ ਐ।
ਚਲੋ ਵਧੀਆ ਗੱਲ ਹੈ।
ਹਾਂ, ਮਾਸੀ ਨੂੰ ਦੱਸ ਕੀ ਹੋਇਆ, ਮੈਨੂੰ ਬਿਮਾਰ ਕਰਕੇ ਰਾਜੀ ਆ ਹੈ।
ਲੈ, ਬਿਮਾਰ ਕਰਕੇ ਤੈਨੂੰ ਮੈਂ ਕਿਉਂ ਰਾਜੀ ਐ? ਨਾ ਹੀ ਤੂੰ ਐਵੇਂ ਬਿਮਾਰ ਹੈ।
ਹਾਂ, ਬਿਮਾਰ ਹੋਣ ਮੇਰੇ ਦੁਸ਼ਮਣ, ਜਿਨ੍ਹਾਂ ਨੂੰ ਮੈਂ ਚੰਗੀ ਨਹੀਂ ਲੱਗਦੀ, ਕੰਜਰਾਂ ਨੂੰ।
ਹੂੰ, ਦੁਸ਼ਮਣਾਂ ਨੂੰ ਤਾਂ ਕਰਨ ਨੂੰ ਫਿਰਦੀ ਆ ਬਿਮਾਰ।
ਨਾ ਠੀਕ ਹੋ ਕੇ ਬਹਿ ਜਾ, ਕਿਉਂ ਮੇਲੀ ਐਨਾ?
ਉਹ ਮਾਸੀ ਆ ਦੌਣਾ ਹੀ ਚੁਭੀ ਜਾਂਦੀਆਂ ਨੇਗੀਆਂ।
ਤੇ ਫੇਰ ਭਾਈ ਤੂੰ ਉਰੇ ਹੋ ਕੇ ਬਹਿ ਜਾ, ਇਹਨੂੰ ਇੱਧਰ ਕਰ ਦੇ ਚਮ ਚਮ ਨੂੰ।
ਸਾਰੇ ਮੰਜੇ ਤੇ ਤਾਂ ਮਾਸੀ ਆਪ ਬਹਿ ਗਈ ਤੂੰ, ਮੈਂ ਕਿੱਧਰ ਬੈਠਾ?
ਮਾਸੀ ਇੰਨੀ ਮੋਟੀ ਨਹੀਂ ਹੈਗੀ ਭਾਈ ਜਿੰਨੀ ਤੂੰ ਸਮਝ ਰੱਖਿਆ ਮਾਸੀ ਨੂੰ।
ਹੂੰ, ਮੱਝ ਵਰਗੀ ਤਾਂ ਹੋ ਰਹੀ ਐ,
ਹਾਂ
ਪੂਰੀ ਮੱਝ ਵਰਗੀ।
ਕੁੜੇ, ਲਿਆ ਚਾਹ ਪਾਣੀ, ਆ ਤੇਰਾ ਭਰਾ ਆਇਆ ਭੁੱਖਣ ਪਾਣਾ।
ਹੋਰ ਦੱਸ, ਕੰਮ ਠੀਕ ਚੱਲਦਾ ਕਾਕਾ?
ਹਾਂਜੀ, ਵਧੀਆ ਚੱਲਦਾ।
ਚੱਲ ਵਧੀਆ ਤੇ ਭਾ ਹੈਗਾ।
ਟਰਾਲਾ ਇੱਕ ਆਪਾਂ ਪਾ ਰੱਖਿਆ, ਇੱਕ ਹੋਰ ਪਾਉਣਾ। ਉਹ ਤੈਨੂੰ ਪਤਾ ਨਾ ਮਾਸੀ, ਟਰੱਕਾਂ ਦਾ ਕਾਰੋਬਾਰ ਆ ਸਾਡਾ ਬਾਹਰ, ਟਰਾਲੇ ਚੱਲਦੇ ਆ ਬਾਹਰ ਸਾਡੇ। ਉਹ ਤੁਸੀਂ ਵੀਡੀਓ ਜਿਹੀਆਂ ਚ ਨਹੀਂ ਦੇਖਦੇ ਹੁੰਦੇ ਫਿਲਮਾਂ 'ਚ, ਤੁਸੀਂ ਤਾਂ ਠੇਲੇ ਦੇਖੇ ਹੋਣਗੇ, ਉਹ ਕਦੇ ਦੇਖੇ ਕਿਤੇ ਆ?
ਹਾਂ, ਸਹੀ ਗੱਲ ਆ ਪੁੱਤ, ਵਧੀਆ ਤੁਹਾਡੇ ਟਰਾਲੇ ਚੱਲਦੇ ਨੇ। ਹੋਰ ਦੱਸ, ਅਸੀਂ ਕੀ ਭਾਲਦੇ ਹਾਂ? ਅਸੀਂ ਵੀ ਕਹਿ ਦਾਂਗੇ ਸਾਡਾ ਕੋਈ ਰਿਸ਼ਤੇਦਾਰ ਬਾਹਰ ਹੈ, ਇੰਨਾ ਕੁਛ ਆ ਉਹਨਾਂ ਦੇ, ਐਂ ਟਰਾਲੇ ਚੱਲਦੇ ਨੇ, ਉਹ ਚੱਲਦੇ ਨੇ। ਚੱਲ ਵਧੀਆ ਭਾਈ।
ਆ ਜੀ ਕਦੇ ਬਾਹਰ ਮਾਸੀ, ਦਵਾ ਦਿਆਂਗੇ ਤੈਨੂੰ ਵੀ ਝੂਟਾ।
ਆਹੋ, ਮਾਸੀ ਤਾਂ ਹੁਣ ਗਾਹਾਂ ਹੀ ਆਊਗੀ। ਹਾਂ, ਹੁਣ ਜਦੋਂ ਨਹਿਰ ਤੋਂ ਪਰਾਂ ਗਈ ਨਾ, ਉਹਦੀ ਆਊਗੀ ਮਾਸੀ ਤਾਂ।
ਹਾਂ, ਉਹ ਤਾਂ ਹੁਣ ਤਾਂ ਲੱਤਾਂ ਵੀ ਸਿਵਿਆਂ 'ਚ ਹੀ ਜਾ ਰਹੀਆਂ।
ਹਾਂ, ਆ ਜਾ ਕੁੜੇ ਚਾਹ ਲੈ ਕੇ, ਬਲਾਈ ਟਾਈਮ ਲਾਉਂਦੇ, ਜਿੱਲੀ ਹੈਗੀ। ਬਥੇਰਾ ਕਹਤਾ ਵੀ ਕਾਹਲੀ ਕਾਹਲੀ ਨਾ ਕੰਮ ਨਿਬੇੜ ਲਿਆ ਕਰ।
ਲਓ ਬਈ,
ਚਾਹ ਪੀ ਲੈ ਮਾਸੀ।
ਲਓ।
ਨਾ ਪੁੱਤ, ਮੈਂ ਨਹੀਂ ਪੀਣੀ, ਮੈਂ ਤਾਂ ਹਜੇ ਹੁਣੀ ਪੀ ਕੇ ਹਟੀ ਆਂ। ਅੱਗ ਲੱਗਣਾ ਤੇਜ਼ਾਬ ਬਣ ਜਾਂਦਾ ਮੇਰੇ ਤਾਂ।
ਇਹ ਤਾਂ ਜ਼ਹਿਰ ਬਣੇ।
ਹਾਂ।
ਪੀ ਲੈਂਦੇ ਨਾ ਮੰਮੀ ਥੋੜੀ ਚਾਹ, ਕੀ ਹੁੰਦਾ ਸੀ?
ਨਾ ਨਾ ਪੁੱਤ, ਮੈਂ ਤਾਂ ਨਾ ਹੁਣੀ ਪੀ ਕੇ ਹਟੀ ਹੈਗੀ ਆ। ਆਉਂਦੀ ਆਉਂਦੀ ਮੈਂ ਉੱਧਰ ਖੜ ਗਈ ਸੀ ਤੇਰੀ ਤਾਈ ਕੋਲੇ ਇੱਥੇ, ਉਹਨੇ ਘੁੱਟ ਉਹਨੇ ਪਾ ਕੇ ਫੜਾਤੀ।
ਅੱਛਾ।
ਹਾਂ, ਤਾਂ ਕਰਕੇ ਸਾਰਾ ਦਿਨ ਚਾਹ ਪੀ ਕੇ ਕਿਹੜਾ ਉਹੀ ਗੱਲ ਆ ਕਿ ਉਹ ਆ ਢਿੱਡ ਫੂਕਣਾ ਇਹਦਾ ਨਾਲ।
ਸਹੀ ਗੱਲ ਆ ਮੰਮੀ, ਚੱਲ ਕੋਈ ਨਾ।
ਚੱਲ ਕੋਈ ਨਾ, ਪੀ ਲੈ ਭਾਈ ਚਾਹ ਪਾਣੀ, ਫਿਰ ਕਰਦੇ ਆਂ ਗੱਲਾਂ ਬਾਤਾਂ।
ਕੋਈ ਨਾ, ਅੱਜ ਤਾਂ ਬਾਈ ਰਹੂਗਾ ਇੱਥੇ ਹੀ ਆ।
ਰਹੂਗਾ?
ਹਾਂ।
ਚੱਲ ਕੋਈ ਨਾ, ਫਿਰ ਸਾਰੀ ਰਾਤ ਹੀ ਪਈ ਆ।
ਹੂੰ, ਇੱਥੇ ਹੀ ਆ ਮੈਂ ਦੋ ਦਿਨ, ਤੇਰੀ ਕਰਕੇ ਜਾਉਂ ਸੇਵਾ।
ਹਾਂ।
ਤੁਸੀਂ ਕੀ ਬੋਲੀ ਜਾਂਦੇ ਸੀ ਬਾਈ?
ਸੱਸ ਤੇਰੀ ਸੁਧਰੀ ਨਹੀਂ ਲੱਗਦੀ, ਜਿਹੜੇ ਹਿਸਾਬ ਨਾਲ ਗੱਲਾਂ ਕਰਦੀ ਸੀਗੀ।
ਨਾ, ਮੇਰੇ ਨਾਲ ਤਾਂ ਹੁਣ ਠੀਕ ਰਹਿੰਦੀ ਆ।
ਮੈਨੂੰ ਪਤਾ ਲੱਗ ਗਿਆ ਨਾ, ਇੰਨਾ ਕੱਚਾ ਖਿਡਾਰੀ ਮੈਂ ਵੀ ਨੀ ਗਾ। ਬੰਦੇ ਦੀਆਂ ਗੱਲਾਂ ਤੋਂ ਪਤਾ ਲੱਗ ਜਾਂਦਾ ਬੰਦਾ ਕੀ ਚਾਹੁੰਦਾ ਗਾ।
ਫਿਰ ਬਾਈ ਹੁਣ ਰਹਿਣਾ ਤਾਂ ਮੈਂ ਇਸੇ ਘਰ ਚ ਆ, ਹੁਣ ਜੇ ਮੈਂ ਮਾੜੀ ਮਾੜੀ ਗੱਲ ਤੋਂ ਲੜੀ ਜਾਵਾਂ ਫਿਰ ਤਾਂ ਸਾਰਾ ਦਿਨ ਦਾ ਹੀ ਆਡਾ ਹੋਇਆ ਕਰੇ ਮੇਰਾ ਇਹਦੇ ਨਾਲ। ਮੈਂ ਤਾਂ ਬੋਲਦੀ ਹੋਈ ਨਹੀਂ ਹੈਗੀ ਹੁਣ।
ਚੱਲ ਇਹ ਤਾਂ ਜਿਹੋ ਜਿਹੀ ਹੈਗੀ ਹੈਗੀ ਹੈ, ਤੂੰ ਚੁੱਪ ਕਰ ਜਾ ਕਰ ਜੇ ਬੋਲਦੀ ਹੁੰਦੀ ਹੈ
ਨਾ, ਮੈਂ ਤਾਂ ਬੋਲਦੀ ਨਹੀਂ, ਮੈਂ ਤਾਂ ਬਾਈ ਪਹਿਲਾਂ ਵੀ ਨਹੀਂ ਬੋਲਦੀ ਸੀ। ਇਹੀ ਤਾਂ ਇਹੋ ਜਿਹੇ ਨੇ ਮਾਂ ਪੁੱਤ। ਚੱਲ ਕੋਈ ਨਾ ਬਾਈ, ਤੁਸੀਂ ਨਾ ਬੋਲਿਆ ਕਰੋ,
ਤਾਂ। ਮੈਂ ਤਾਂ ਕੀ ਬੋਲਣਾ, ਤੁਹਾਡੇ ਘਰ ਦਾ ਮਸਲਾ ਹੈਗਾ।
ਫਿਰ ਜ਼ਿਆਦਾ ਗੱਲਾਂ ਵੱਧ ਜਾਂਦੀਆਂ ਨੇ।
ਹਨਾ, ਵੈਸੇ ਹੀ ਗੱਲਾਂ ਕਰੀ ਜਾਂਦੇ ਸੀ ਅਸੀਂ ਤਾਂ, ਬੋਲਿਆ ਤਾਂ ਮੈਂ ਬਾਹਲਾ ਹੈ ਨਹੀਂ ਉਹਨਾਂ ਨਾਲ, ਵੈਸੇ ਹੀ ਗੱਲਾਂ ਕਰਦੇ ਸੀ।
ਅੱਛਾ ਅੱਛਾ, ਠੀਕ ਆ, ਚਲ ਐਂ ਤਾਂ ਕੀ ਹੁੰਦਾ ਵਾ।